ਵਿੱਕੀ ਮਿੱਡੂਖੇੜਾ ਦੇ ਕਤਲ ਨੂੰ ਲੈ ਕੇ ਇਨਸਾਫ ਕਿੱਥੋਂ ਤੱਕ ਪਹੁੰਚਿਆ?
ਹਜੇ ਇਨਸਾਫ ਲੈਣ ਵਾਲਾ ਬਾਕੀ ਹੈ। ਇਸ ਇਨਸਾਫ ਲਈ ਮੈਂ ਲੜਦਾ ਰਹੂੰਗਾ ਟਿਲ the and ਅਤੇ ਇਹਨਾਂ ਨੂੰ ਆਪਦੇ ਅੰਜਾਮ ਤਾਈਂ ਪਹੁੰਚ ਕਰਾਊਂਗਾ ਐਟ ਐਨੀ ਕੋਸਟ, ਮੈਨੂੰ ਕੁਛ ਵੀ ਕਰਨਾ ਪਵੇ।
ਜੋ ਘਾਟਾ ਪਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਵਿੱਕੀ ਦੀ ਸੋਚ ਪੂਰੀ ਕੀਤੀ ਜਾ ਸਕੇ।
ਬਿਲਕੁਲ ਜੀ, ਮੇਰਾ ਛੋਟਾ ਭਰਾ ਸੀ, ਮੇਰਾ ਖੂਨ ਸੀਗਾ ਅਤੇ ਮੇਰਾ ਫਰਜ਼ ਬਣਦਾ ਉਹਦੇ ਜਾਣ ਤੋਂ ਬਾਅਦ ਉਹਦੀ ਲੈਗੇਸੀ ਨੂੰ ਮੇਨਟੇਨ ਰੱਖਣਾ, ਵਿੱਕੀ ਦੀ ਲੈਗੇਸੀ ਨੂੰ ਕੈਰੀ ਫੋਰਵਰਡ ਕਰੀਏ ਇੱਕ ਚੰਗੇ ਤਰੀਕੇ ਨਾਲ ਅਤੇ ਸਟਰੋਂਗ ਤਰੀਕੇ ਨਾਲ।
ਰਾਜਨੀਤਿਕ ਤੌਰ ਤੇ ਅਜੇਪਾਲ ਮਿੱਡੂਖੇੜਾ ਕੀ ਕਰ ਰਹੇ ਨੇ?
ਚੇਂਜਸ ਤਾਂ ਹੀ ਆ ਸਕਦੀਆਂ ਜੇ ਤੁਸੀਂ ਪਾਵਰ 'ਚ ਹੋ।
ਜੀ।
ਪਾਵਰ ਇੱਕ ਤਾਂ ਆ ਸਕਦੀ ਹੈ ਜੇ ਆਪਾਂ ਪੋਲੀਟੀਕਲੀ ਸਟਰੋਂਗ ਹੁੰਦੇ ਹਾਂ।
ਪੁਰਾਣੇ ਖੁੰਡ ਜਿਹੜੇ ਬੈਠੇ ਆ ਕੁਰਸੀਆਂ ਤੇ, ਉਹ ਨਵੀਆਂ ਪਨੀਰੀਆਂ ਨਹੀਂ ਉੱਗਣ ਦਿੰਦੇ ਅਤੇ ਨਵੀਆਂ ਪਨੀਰੀਆਂ ਨੂੰ ਉੱਥੇ ਹੀ ਖਤਮ ਕਰ ਦਿੰਦੇ।
ਦੇਖੋ ਜੀ, ਜਜ਼ਬਾ ਹੋਵੇ ਕੁਛ ਕਰਨ ਦਾ ਅਤੇ ਪੁਰਾਣੇ ਨਵਿਆਂ ਦਾ ਕੋਈ ਕੁਛ ਨਹੀਂ ਵੱਟੀਦਾ, ਮੈਂ ਤਾਂ ਇਹ ਕਹੂੰਗਾ।
ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਲੱਗ ਰਿਹਾ?
ਇਹ ਵੀ ਆਪਸ ਜਿਹੜੀ ਖਿੱਚਾਤਾਣੀ ਹੈ, ਇਹ ਖਤਮ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ। ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਨੌਜਵਾਨ ਰਾਜਨੀਤਿਕ ਆਗੂ ਅਜੇਪਾਲ ਮਿੱਡੂਖੇੜਾ ਅੱਜ ਸਾਡੇ ਇਸ Podcast ਦੇ ਵਿੱਚ ਸਾਡੇ ਨਾਲ ਮੌਜੂਦ ਰਹਿਣਗੇ, ਜਿਨ੍ਹਾਂ ਦੇ ਨਾਲ ਵਿੱਕੀ ਮਿੱਡੂਖੇੜਾ ਦੀ ਸੋਚ ਨੂੰ ਲੈ ਕੇ, ਉਹਨਾਂ ਦੀ ਫਾਊਂਡੇਸ਼ਨ ਅਤੇ ਰਾਜਨੀਤਿਕ ਕਰੀਅਰ ਨੂੰ ਲੈ ਕੇ ਗੱਲਬਾਤ ਕਰਾਂਗੇ। ਅਜੇ ਬਾਈ ਜੀ, ਮੀਡੀਆ ਦੇ ਬਹੁਤ ਬਹੁਤ ਸਵਾਗਤ ਹੈ ਜੀ।
ਵੱਧ ਕੇ ਜੀ।
ਕਿਸ ਤਰੀਕੇ ਦੀ ਚੱਲ ਰਹੀ ਜ਼ਿੰਦਗੀ?
ਕਿਰਪਾ ਜੀ ਮਹਾਰਾਜ ਦੀ, ਚੜ੍ਹਦੀਆਂ ਕਲਾ 'ਚ ਹੈ ਬਿਲਕੁਲ।
ਚਲੋ, ਚੜ੍ਹਦੀ ਕਲਾ ਦੇ ਵਿੱਚ ਚਾਹੀਦੇ।
ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ।
ਜਿਸ ਤਰੀਕੇ ਮੈਂ ਜ਼ਿਕਰ ਕੀਤਾ ਵਿੱਕੀ ਬਾਈ ਦਾ, ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਕਿਸ ਤਰੀਕੇ ਚੱਲ ਰਹੀ ਹੈ, ਉਹਨਾਂ ਦੀ ਸੋਚ ਕਿਸ ਤਰੀਕੇ ਚੱਲ ਰਹੀ ਹੈ ਅੱਗੇ?
ਦੇਖੋ ਜੀ, ਮੈਂ ਇਹ ਕਹੂੰਗਾ ਵੀ ਵਿੱਕੀ ਦੇ ਜਾਣ ਤੋਂ ਬਾਅਦ ਮੈਂ ਫਾਊਂਡੇਸ਼ਨ ਦਾ ਜਿਹੜਾ ਅਸੀਂ ਸਥਾਪਨਾ ਕੀਤੀ ਹੈ, ਉਹਦੀ ਲੈਗੇਸੀ ਨੂੰ ਯੂਥ ਦੇ ਵਿੱਚ ਜਿਸ ਹਿਸਾਬ ਨਾਲ ਉਹਦਾ ਕਰੇਜ਼ ਸੀਗਾ, ਉਸ ਚੀਜ਼ ਨੂੰ ਮੇਨਟੇਨ ਰੱਖਣ ਵਾਸਤੇ ਅਸੀਂ ਫਾਊਂਡੇਸ਼ਨ ਦਾ ਜਿਹੜਾ ਨੀਂਹ ਪੱਥਰ ਰੱਖਿਆ।
ਜੀ, ਹੂੰ
ਅਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਉਹਦੀ ਸਾਰੀ ਟੀਮ ਸੀਗੀ ਵਿੱਕੀ ਦੀ, ਜਿਹੜੇ ਉਹਦੇ ਨਾਲ ਜੁੜੇ ਹੋਏ ਸੀ, ਜਿਹੜੇ ਉਹਨੂੰ ਐਕਚੁਅਲ ਦੇ ਵਿੱਚ ਪਿਆਰ ਕਰਦੇ ਸੀ, ਉਹ ਐਜ਼ it is ਅੱਜ ਦੀ ਡੇਟ 'ਚ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਆ।
ਜੀ।
ਸੋ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸ ਫਾਊਂਡੇਸ਼ਨ ਨੂੰ ਬੜੇ ਚੰਗੇ ਤਰੀਕੇ ਨਾਲ ਚਲਾਈਏ ਅਤੇ ਆਉਣ ਵਾਲੇ ਸਮੇਂ 'ਚ ਇਸ ਫਾਊਂਡੇਸ਼ਨ ਨੂੰ ਹੋਰ ਅਸੀਂ ਸਟਰੋਂਗ ਕਰੀਏ ਅਤੇ ਵਿੱਕੀ ਦੀ ਲੈਗੇਸੀ ਨੂੰ ਕੈਰੀ ਫੋਰਵਰਡ ਕਰੀਏ ਇੱਕ ਚੰਗੇ ਤਰੀਕੇ ਨਾਲ ਅਤੇ ਸਟਰੋਂਗ ਤਰੀਕੇ ਨਾਲ।
ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਹੁਣ ਮੌਜੂਦਾ ਸਮੇਂ 'ਚ ਫਾਊਂਡੇਸ਼ਨ 'ਚ ਕੀ ਹੋ ਰਿਹਾ?
ਦੇਖੋ ਜੀ, ਫਾਊਂਡੇਸ਼ਨ ਦੇ ਵਿੱਚ ਮੈਂ ਕਾਫੀ ਟਾਈਮ ਤੋਂ ਅਸੀਂ ਲੱਗੇ ਹੋਏ ਹਾਂ ਅਤੇ ਕਾਫੀ ਤਰ੍ਹਾਂ ਦੇ ਜਿਵੇਂ ਫਲੱਡ ਅਫੈਕਟਡ ਏਰੀਆ ਸੀ, ਉਹਦੇ 'ਚ ਅਸੀਂ ਬੜੀ ਸ਼ਮੂਲੀਅਤ ਕੀਤੀ ਵਧੀਆ ਅੱਛੇ ਤਰੀਕੇ ਨਾਲ ਸਾਰੀ ਟੀਮ ਨੇ। ਉਹ ਤੋਂ ਬਾਅਦ ਪਲਾਂਟੇਸ਼ਨ ਦੇ ਉੱਤੇ ਅਸੀਂ ਬੜਾ ਫੋਕਸ ਕੀਤਾ। ਤਕਰੀਬਨ ਮੈਂ ਅੱਗੇ ਵੀ ਕਹਿ ਕੇ ਹਟਿਆ ਦੋ ਤਿੰਨ ਪੋਡਕਾਸਟਾਂ ਦੇ ਵਿੱਚ ਵੀ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਉਹਦੇ ਵਿੱਕੀ ਦੇ ਫਰੈਂਡ ਸਰਕਲ ਸੀਗਾ, ਉਹੀ ਟੀਮ ਸੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੀ, ਅਤੇ ਉਹਨੇ ਬੜੀ ਹੁੰਮ ਹੁਮਾ ਕੇ ਜਿਹੜੀ ਹੈਗੀ ਹੈ ਪਲਾਂਟੇਸ਼ਨ ਨੂੰ ਡਰਾਈਵ ਨੂੰ ਤਕੜਾ ਹੋ ਕੇ ਚਲਾਇਆ। ਤਕਰੀਬਨ ਮੈਨੂੰ ਲੱਗਦਾ ਵੀ ਕੋਈ ਵੀ ਐਸਾ ਜ਼ਿਲ੍ਹਾ ਨਹੀਂ ਸੀਗਾ ਪੰਜਾਬ ਦਾ ਜਿੱਥੇ ਆਪਣਾ ਪਲਾਂਟੇਸ਼ਨ ਨਹੀਂ ਹੋਈ।
ਹੂੰ
ਹਾਲਾਂਕਿ ਪੰਜਾਬ ਤੋਂ ਬਾਹਰ ਵੀ, ਹਰਿਆਣਾ ਦੇ ਵਿੱਚ ਵੀ, ਹਿਮਾਚਲ ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ ਕਈ ਲੋਕ ਸੀਗੇ ਜਿਹੜੇ ਵਿੱਕੀ ਨੂੰ ਚਾਹੁੰਦੇ ਸੀ, ਵਿੱਕੀ ਦੇ ਨਾਲ ਪੜ੍ਹੇ ਸੀ ਯੂਨੀਵਰਸਿਟੀ ਦੇ ਵਗੈਰਾ ਦੇ ਵਿੱਚ ਜਾਂ ਉਹਦੇ ਨਾਲ ਐਸੋਸੀਏਟਡ ਸੀ, ਉਹਨਾਂ ਨੇ ਪਲਾਂਟੇਸ਼ਨ ਕੀਤੀ।
ਹੂੰ
ਫਿਰ ਉਹ ਤੋਂ ਬਾਅਦ ਅਸੀਂ ਸਪੋਰਟਸ ਨੂੰ ਲੈ ਕੇ ਬੜਾ ਮਤਲਬ ਕਿ ਫੋਕਸ ਸਪੋਰਟਸ ਦੇ ਉੱਤੇ ਬੜਾ ਕਰਦੇ ਹਾਂ ਵਿੱਕੀ, because Vicky ਇੱਕ ਆਪ ਸਪੋਰਟਸਮੈਨ ਸੀਗਾ।
ਬਿਲਕੁਲ।
ਸੋ ਸਪੋਰਟਸ ਨੂੰ ਅਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਵੇਂ ਕਬੱਡੀ ਕੱਪਸ 'ਤੇ ਜਾਈਦਾ, ਉੱਥੇ ਪ੍ਰਮੋਟ ਕਰੀਦਾ, ਜਿਹੜੇ ਕਿ ਲੋੜਵੰਦ ਆਪਣੇ ਪਲੇਅਰਸ ਹੈ ਉਹਨਾਂ ਨੂੰ ਆਪਾਂ ਜਿੰਨਾ ਕੁ ਹੋ ਸਕਦਾ ਸਾਡੇ ਤੋਂ ਅਸੀਂ ਉਹਨਾਂ ਨੂੰ ਕਰਦੇ ਹਾਂ।
ਹੂੰ
ਫਿਰ ਪਿੱਛੇ ਜਿਹੇ ਅਸੀਂ ਇੱਕ ਬੜਾ ਸੋਹਣਾ ਕ੍ਰਿਕਟ ਟੂਰਨਾਮੈਂਟ ਕਰਾਇਆ ਯੂਨੀਵਰਸਿਟੀ ਦੇ ਵਿੱਚ, ਉਹ ਬੜਾ ਸਾਡਾ ਸਕਸੈਸਫੁਲ ਰਿਹਾ।
ਹੂੰ
ਹੁਣ ਅਸੀਂ ਅੱਗੇ ਵੀ ਇਹੋ ਜਿਹੇ ਕ੍ਰਿਕਟ ਜਿਹੜੇ ਟੂਰਨਾਮੈਂਟਸ ਹੈਗੇ ਆ ਉਹ ਪਲਾਨ ਕਰ ਰਹੇ ਹਾਂ ਇਹੀ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਉੱਤੇ।
ਯਾਨੀ ਕਿ ਵਿੱਕੀ ਦੀ ਸੋਚ ਨੂੰ ਪੂਰੀ ਰਫਤਾਰ ਦੇ ਨਾਲ ਅੱਗੇ ਲੈ ਕੇ ਜਾ ਰਹੇ ਹੋ ਕਿ ਚਲੋ ਜੋ ਘਾਟਾ ਪਿਆ ਉਹ ਤਾਂ ਪੂਰਾ ਨਹੀਂ ਹੋ ਸਕਦਾ, ਪਰ ਵਿੱਕੀ ਦੀ ਸੋਚ ਪੂਰੀ ਕੀਤੀ ਜਾ ਸਕੇ।
ਬਿਲਕੁਲ ਜੀ, ਮੇਰਾ ਛੋਟਾ ਭਰਾ ਸੀ, ਮੇਰਾ ਖੂਨ ਸੀਗਾ ਅਤੇ ਮੇਰਾ ਫਰਜ਼ ਬਣਦਾ ਉਹਦੇ ਜਾਣ ਤੋਂ ਬਾਅਦ ਉਹਦੀ ਲੈਗੇਸੀ ਨੂੰ ਮੇਨਟੇਨ ਰੱਖਣਾ ਅਤੇ ਉਹਨੂੰ ਕੈਰੀ ਫਾਰਵਰਡ ਕਰਨਾ, ਅਤੇ ਉਹ ਮੈਂ ਕਰੀ ਜਾਂਦਾ ਅੱਜ ਦੀ ਡੇਟ 'ਚ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਥਰੂ।
ਹੂੰ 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 ਇੱਕ ਵਿੱਕੀ ਦੀ ਸੋਚ ਸੀਗੀ ਕਿ ਚਲੋ ਉਹ ਸੋਚ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ। ਇੱਕ ਵਿੱਕੀ ਦਾ ਇੰਟਰਸਟ ਸੀਗਾ ਪੋਲੀਟੀਸ਼ਨ, ਪੋਲੀਟਿਕਸ, ਰਾਜਨੀਤੀ, ਜਿਹਨੂੰ ਆਪਾਂ ਆਮ ਪੰਜਾਬੀ ਦੇ ਵਿੱਚ ਕਹਿ ਦਿੰਦੇ ਕਿ ਖੁੰਡਾਂ 'ਤੇ ਜਦੋਂ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ। ਰਾਜਨੀਤਿਕ ਤੌਰ 'ਤੇ ਅਜੇਪਾਲ ਮਿੱਡੂਖੇੜਾ ਕੀ ਕਰਨਗੇ ਉਹ?
ਦੇਖੋ ਜੀ, ਵਿੱਕੀ ਦਾ ਬੜਾ ਇੱਕ ਨਾ ਏਮ ਸੀਗਾ ਵੀ ਵੀਰੇ ਆਪਾਂ ਆਪਦੇ ਆਪ ਨੂੰ ਸਟੈਬਲਿਸ਼ ਕਰਨਾ ਹੈ ਪੋਲੀਟੀਕਲੀ।
ਹੂੰ ਜੀ।
ਪੋਲੀਟੀਕਲੀ ਜੇ ਆਪਾਂ ਆਪਦੇ ਆਪ ਨੂੰ ਐਸਟੈਬਲਿਸ਼ ਕਰਾਂਗੇ ਤਾਂ ਬੇਸਿਕਲੀ ਉਹਦੀ ਸੋਚ ਸੀਗੀ ਸੁਸਾਇਟੀ ਦੇ ਪ੍ਰਤੀ ਵੀ ਆਪਾਂ ਕੁਝ ਚੇਂਜਸ ਲਿਆਈਏ।
ਹੂੰ
ਚੇਂਜਸ ਤਾਂ ਹੀ ਆ ਸਕਦੀਆਂ ਜੇ ਤੁਸੀਂ ਪਾਵਰ 'ਚੋਂ।
ਜੀ ਬਿਲਕੁਲ।
ਪਾਵਰ ਇੱਕ ਤਾਂ ਆ ਸਕਦੀ ਹੈ ਜੇ ਆਪਾਂ ਪੋਲੀਟੀਕਲੀ ਸਟਰੋਂਗ ਹੁੰਦੇ ਹਾਂ, ਨੋ ਡਾਊਟ।
ਹੂੰ ਬਿਲਕੁਲ, ਸਿਸਟਮ 'ਚ ਰਹਿ ਕੇ ਚੇਂਜ ਹੋਣ।
ਸਿਸਟਮ 'ਚ ਰਹਿ ਕੇ ਹੀ ਤੁਸੀਂ ਕੁਛ ਨਾ ਕੁਛ ਚੇਂਜ ਕਰ ਸਕਦੇ ਹੋ।
ਹੂੰ
ਸੋ ਇਸ ਕਰਕੇ ਵਿੱਕੀ ਦਾ ਬੜਾ ਮਨ ਸੀਗਾ ਵੀ ਵੀਰੇ ਆਪਾਂ ਆਪਦੇ ਆਪ ਨੂੰ ਸਟੈਬਲਿਸ਼ ਕਰੀਏ ਅਤੇ ਸੁਸਾਇਟੀ ਦੇ ਵਿੱਚ ਕੁਛ ਨਾ ਕੁਛ ਇਹੋ ਜਿਹਾ ਕੰਟਰੀਬਿਊਟ ਕਰੀਏ ਵੀ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਅਤੇ ਆਪਣੀ ਫੈਮਿਲੀ ਨੂੰ ਲੋਕ ਯਾਦ ਰੱਖਣ।
ਹੂੰ ਹੂੰ
ਇਹੋ ਜਿਹੀ ਸੋਚ ਲੈ ਕੇ ਵਿੱਕੀ ਚੱਲਦਾ ਸੀਗਾ। ਸੋ ਹਾਂ, ਉਹਦੀ ਸੋਚ ਨੂੰ ਅੱਗੇ ਕੈਰੀ ਫਾਰਵਰਡ ਕਰਨ ਵਾਸਤੇ ਮੈਂ ਆਪ ਪੋਲੀਟੀਕਲੀ ਠੀਕ ਹੈ, ਜਿੰਨਾ ਕੁ ਮੈਥੋਂ ਹੋ ਸਕਦਾ ਵੱਧ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ।
ਹੂੰ
ਜੋ ਵੀ ਸੋਸ਼ਲ ਸਾਡੇ ਤੋਂ ਕਰਮ ਕਰਨ ਵਾਲੇ ਹੁੰਦੇ ਆ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੋਲੀਟੀਕਲ।
ਹੂੰ ਰਾਜਨੀਤਿਕ ਤੌਰ 'ਤੇ ਤੁਸੀਂ ਵੀ, ਤੁਹਾਡੇ ਭਰਾ ਵਿੱਕੀ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਸੀ। ਹਾਲਾਂਕਿ ਸਟੂਡੈਂਟ ਪੋਲੀਟਿਕਸ ਤੋਂ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ ਸੀ, ਉਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਆ ਕੇ ਸੋਈ ਦੇ ਵਿੱਚ ਆਏ, ਸੋਈ ਨੂੰ ਪੂਰਾ ਉੱਪਰ ਲੈ ਕੇ ਗਏ। ਅਕਾਲੀ ਦਲ ਦੇ ਵਿੱਚ ਇਸ ਸਮੇਂ ਯੂਥ ਦੀ ਜਾਂ ਖਾਸ ਤੌਰ 'ਤੇ ਨੌਜਵਾਨਾਂ ਦੀ ਪੂਰੀ ਚਰਚਾ ਹੈ ਕਿ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਲਿਆਂਦਾ ਜਾਵੇ।
ਬਿਲਕੁਲ ਜੀ, ਮੈਂ ਤਾਂ ਨਾ ਸਮਾਂ ਦੀ ਇੱਕ ਕੀ ਹੈ ਕਿ ਅਸੀਂ ਪਿੱਛੇ ਜਿਹੇ ਇੱਕ ਨਾ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਦੇ ਉੱਤੇ ਇੱਕ ਪਲਾਨ ਕੀਤਾ ਸੀਗਾ ਵੀ ਇੱਕ ਸੈਮੀਨਾਰ ਔਰਗਨਾਈਜ਼ ਕਰਨਾ ਚਾਹੀਦਾ ਪੋਲੀਟੀਕਲੀ ਜਿਹੜੇ ਐਕਟਿਵ ਪੋਲੀਟੀਕਲੀ ਐਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਅਵੇਅਰਨੈਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਸੀਗੀ, ਬਟ ਉਹ ਸਾਡੇ ਤੋਂ ਚਲੋ ਵਿੱਚ ਹੋਰ ਆਪਣੇ ਹਰਡਲਸ ਆ ਗਈਆਂ, ਅਤੇ ਅੱਗੇ ਅਸੀਂ ਇਸ ਚੀਜ਼ ਨੂੰ ਪਲਾਨ ਕਰਦੇ ਹਾਂ ਵੀ ਬਿਲਕੁਲ ਮੈਂ ਇਹ ਕਹਿਣਾ ਵੀ ਯੂਥ ਨੂੰ ਅੱਗੇ ਲਿਆਉਣਾ ਚਾਹੀਦਾ, because 66% of ਆਪਣੇ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਰੇਟ ਆਫ ਯੂਥ ਹੈ ਜੇ ਆਪਾਂ ਥਰੂ ਆਊਟ ਵਰਲਡ ਚੈੱਕ ਕਰੀਏ, ਅਤੇ ਯੂਥ ਇੱਕ ਗੇਮ ਚੇਂਜਰ ਹੈ।
ਹੂੰ ਹੂੰ
ਮੈਂ ਅੱਗੇ ਵੀ ਇਹ ਬਹੁਤ ਵਾਰੀ ਆਖਿਆ ਵੀ ਯੂਥ ਹਰ ਚੀਜ਼ ਨੂੰ ਬਦਲ ਸਕਦਾ।
ਹੂੰ ਬਿਲਕੁਲ ਬਿਲਕੁਲ।
ਯੂਥ ਦੀ ਜਿਹੜੀ ਐਨਰਜੀ ਹੈ, ਉਹਨੂੰ ਸਹੀ ਚੈਨਲਾਈਜ਼ ਕੀਤਾ ਜਾਵੇ ਤਾਂ ਬਹੁਤ ਕੁਝ ਕਰ ਸਕਦਾ, ਚੇਂਜਸ ਲਿਆ ਸਕਦਾ ਵੱਡੀਆਂ ਵੱਡੀਆਂ।
ਹੂੰ ਪਰ ਯੂਥ ਦੇ ਪੈਰ ਲੱਗਣ ਦਿੱਤੇ ਜਾਂਦੇ ਪੋਲੀਟਿਕਸ ਦੇ ਵਿੱਚ?
ਸੋ ਇਸ
ਕਿਉਂਕਿ ਅਕਸਰ ਇਹ ਚਰਚਾ ਚੱਲਦੀ ਹੁੰਦੀ ਹੈ ਕਿ ਪੁਰਾਣੇ ਖੁੰਡ ਜਿਹੜੇ ਬੈਠੇ ਆ ਕੁਰਸੀਆਂ 'ਤੇ, ਉਹ ਨਵੀਆਂ ਪਨੀਰੀਆਂ ਨਹੀਂ ਉੱਗਣ ਦਿੰਦੇ ਅਤੇ ਨਵੀਆਂ ਪਨੀਰੀਆਂ ਨੂੰ ਉੱਥੇ ਹੀ ਖਤਮ ਕਰ ਦਿੰਦੇ ਆ।
ਦੇਖੋ ਜੀ, ਜਜ਼ਬਾ ਹੋਵੇ ਕੁਛ ਕਰਨ ਦਾ ਤੇ ਪੁਰਾਣੇ ਨਵਿਆਂ ਦਾ ਕੋਈ ਕੁਛ ਨਹੀਂ ਵੱਟੀਦਾ।
ਹੂੰ
ਮੈਂ ਤਾਂ ਇਹ ਕਹੂੰਗਾ ਯੂਥ ਨੂੰ ਤਕੜਾ ਹੋ ਕੇ ਅੱਗੇ ਆਉਣਾ ਚਾਹੀਦਾ, ਯੂਥ ਨੂੰ ਐਜ਼ ਏ ਕੈਰੀਅਰ, ਪੋਲੀਟਿਕਸ ਨੂੰ ਐਜ਼ ਏ ਕੈਰੀਅਰ ਲੈਣਾ ਚਾਹੀਦਾ, ਅਤੇ ਜਿਹੜਾ ਬੰਦਾ ਇਸ ਚੀਜ਼ ਨੂੰ ਐਜ਼ ਏ ਕੈਰੀਅਰ ਲੈ ਕੇ ਚੱਲੂਗਾ, ਉਹ ਕਦੇ ਵੀ ਆਪਦੇ ਆਪ ਨਾਲ ਅਤੇ ਆਪਦੇ ਅਵਾਮ ਨਾਲ, ਆਪਦੇ ਕੈਰੀਅਰ ਨਾਲ ਕਦੇ ਵੀ ਧੋਖਾ ਨਹੀਂ ਕਰੂਗਾ।
ਹੂੰ
ਮੇਰੀ ਸੋਚ ਇਹ ਹੈ ਵੀ ਪੋਲੀਟਿਕਸ ਨੂੰ ਐਜ਼ ਏ ਕੈਰੀਅਰ ਲੈ ਕੇ ਚੱਲਣ ਯੂਥ ਅਤੇ ਦੱਬ ਕੇ ਮਿਹਨਤ ਕਰਨ, ਅਤੇ ਉਹੀ ਇਹ ਜਿਵੇਂ ਤੁਸੀਂ ਆਖਿਆ ਵੀ ਪੁਰਾਣੇ ਖੁੰਡ ਆ ਜਿਹੜੇ ਉਹ ਅੱਗੇ ਨਹੀਂ ਆਉਣ ਦਿੰਦੇ, ਫਿਰ ਆਪੇ ਪੁਰਾਣੇ ਖੁੰਡ ਇੱਧਰ ਉੱਧਰ ਹੋ ਜਾਂਦੇ ਆ।
ਹੂੰ
ਅਤੇ ਨਾਲੇ ਮੈਂ ਤਾਂ ਹੋਰ ਵੀ ਕਈ ਗੱਲਾਂ ਕਰਦਾ ਹੁੰਦਾ ਵੀ ਇਹ ਸੁੱਖਿਆ ਥੋੜ੍ਹੀ ਹੈ ਵੀ ਸਾਰੀ ਉਮਰ ਇਹ ਪੁਰਾਣੇ ਖੁੰਡਾਂ ਨੂੰ ਵਿਧਾਨ ਸਭਾ 'ਚ ਦੇਖੀ ਜਾਈਏ।
ਹੂੰ ਪੁਰਾਣੇ ਖੁੰਡ।
ਨਵੇਂ ਨਵੇਂ ਚਿਹਰੇ ਆਉਣੇ ਚਾਹੀਦੇ ਹੈ ਜਿਨ੍ਹਾਂ ਨੂੰ ਕੁਛ ਚੇਂਜ ਕਰਨ ਦਾ ਜਜ਼ਬਾ ਹੋਵੇ, ਬਦਲਾਵ ਲਿਆਉਣ ਦਾ ਜਜ਼ਬਾ ਹੋਵੇ।
ਹੂੰ ਹੂੰ
ਸੋ ਇਹੋ ਜਿਹੇ ਯੂਥ ਨੂੰ ਮੋਟੀਵੇਟ ਕਰਨਾ ਚਾਹੀਦਾ, ਯੂਥ ਨੂੰ ਅੱਗੇ ਆਉਣਾ ਚਾਹੀਦਾ।
ਹੂੰ ਪਰ ਪੁਰਾਣੇ ਖੁੰਡ ਤਾਂ ਮਲਾਈਆਂ ਖਾਣ ਲੱਗ ਜਾਂਦੇ ਨਾ, ਕਿ ਜੋ ਮਲਾਈਆਂ ਖਾ ਲਈਆਂ ਉਸ ਤੋਂ ਬਾਅਦ ਭੰਡਣਾ ਵੀ ਸ਼ੁਰੂ ਹੋ ਜਾਂਦਾ।
ਬਿਲਕੁਲ ਜੀ, ਪੁਰਾਣੇ ਤਾਂਹੀਓ ਤਾਂ ਮੈਂ ਕਹਿੰਦਾ ਪੁਰਾਣੇ ਖੁੰਡਾਂ ਨੂੰ ਪਾਸੇ ਕਰਨਾ ਚਾਹੀਦਾ, ਯੂਥ ਨੂੰ ਅੱਗੇ ਲਿਆਉਣਾ ਚਾਹੀਦਾ।
ਹੂੰ ਹੂੰ ਲੱਗਦਾ ਤਾਂ ਸ਼੍ਰੋਮਣੀ ਅਕਾਲੀ ਦਲ ਇਸ ਚੀਜ਼ ਨੂੰ ਸਪੋਰਟ ਕਰ ਰਿਹਾ? ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਯੂਥ ਦੀ ਕਿੰਨੀ ਕੁ ਭੂਮਿਕਾ ਵੱਜ ਰਹੀ ਹੈ?
ਹਾਂ ਬਿਲਕੁਲ ਜੀ, ਦੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮੈਨੂੰ ਐਂ ਲੱਗਦਾ ਵੀ ਇਸ ਚੀਜ਼ ਦੇ ਉੱਤੇ ਸੋਚ ਬੜੀ ਪੋਜ਼ੀਟਿਵ ਹੈ ਯੂਥ ਨੂੰ ਲੈ ਕੇ, ਅਤੇ ਮੈਂ ਵੀ ਇੱਕ ਆਪਦੇ ਬਣੀ ਵੀ ਰਿਕੁਐਸਟ ਕਰੂੰਗਾ ਵੀ ਯੂਥ ਨੂੰ ਚਾਂਸ ਦੇਣਾ ਚਾਹੀਦਾ ਜੀ।
ਹੂੰ
ਯੂਥ ਬਹੁਤ ਕੁਛ ਕਰ ਸਕਦਾ, ਯੂਥ ਇੱਕ ਬਦਲਾਵ ਲਿਆ ਸਕਦਾ।
ਹੂੰ ਹੂੰ
ਅਤੇ ਇਨਫੈਕਟ ਕੀ ਹੈ, ਚਲੋ ਅਕਾਲੀ ਦਲ ਤਾਂ ਕਰ ਹੀ ਰਿਹਾ, ਅਤੇ ਮੈਂ ਦੂਜੀਆਂ ਵੀ ਪਾਰਟੀਜ਼ ਨੂੰ ਬਿਯੋਂਡ ਪਾਰਟੀ ਲਾਈਨ ਜਾ ਕੇ ਕਹਿ ਰਿਹਾ, ਦੂਜੀਆਂ ਪਾਰਟੀਜ਼ ਨੂੰ ਵੀ ਰਿਕੁਐਸਟ ਕਰੂੰਗਾ ਵੀ ਯੂਥ ਨੂੰ ਚਾਂਸ ਦੇਣਾ ਚਾਹੀਦਾ। ਹਰ ਪਾਰਟੀ ਨੂੰ ਯੂਥ ਨੂੰ ਚਾਂਸ ਦੇਣਾ ਚਾਹੀਦਾ ਵੀ because ਆਉਣ ਵਾਲਾ ਫਿਊਚਰ ਯੂਥ ਹੈ।
ਹੂੰ
ਨੋ ਡਾਊਟ ਜਿਹੜੇ ਬਜ਼ੁਰਗ ਹੈ ਉਹਨਾਂ ਦੀ ਗਾਈਡੈਂਸ ਵੀ ਜ਼ਰੂਰੀ ਹੈ, ਪਰ ਯੂਥ ਕੰਮ ਫੀਲਡ ਦੇ ਵਿੱਚ ਕੰਮ ਕਰਨ ਲਈ ਯੂਥ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਯੂਥ ਦੀ ਪੋਲੀਟਿਕਸ ਦੇ ਵਿੱਚ ਐਂਟਰੀ ਦੀ ਪਹਿਲੀ ਪੌੜੀ ਜਿਹੜੀ ਕਹਿ ਸਕਦੇ ਹਾਂ ਯੂਨੀਵਰਸਿਟੀ ਜਾਂ ਕਾਲਜ ਬਣਦੇ ਨੇ। ਤੁਸੀਂ ਸਟੂਡੈਂਟ ਲਾਈਫ ਦੇ ਵਿੱਚੋਂ ਸਟੂਡੈਂਟ ਪੋਲੀਟਿਕਸ ਕੀਤੀ, ਉੱਥੋਂ ਉੱਠ ਕੇ ਆਏ ਹੋ, ਠੀਕ ਹੈ। ਉੱਥੇ ਲੱਗਦਾ ਕਿ ਲੋਕਾਂ ਦਾ, ਖਾਸ ਤੌਰ 'ਤੇ ਨੌਜਵਾਨਾਂ ਦਾ ਇੰਟਰਸਟ ਬਣਦਾ ਹੋਇਆ ਦਿਖਾਈ ਦਿੰਦਾ, ਜਾਂ ਕਹਿ ਦਈਏ ਜਦੋਂ ਪਹਿਲਾਂ ਲੜਾਈਆਂ ਲੜੂਈਆਂ ਹੁੰਦੀਆਂ ਸੀ ਉਹਨਾਂ ਵੱਲ ਹੀ ਧਿਆਨ ਜਾਂਦਾ ਲੋਕਾਂ ਦਾ?
ਦੇਖੋ ਜੀ, ਐਸੀ ਗੱਲ ਨਹੀਂ, ਲੜਾਈਆਂ ਵੱਲ ਧਿਆਨ ਨਹੀਂ ਜਾਂਦਾ, ਬਟ ਗੱਲ ਇਹ ਹੈ ਵੀ ਮੈਂ 97 ਦੇ ਵਿੱਚ ਮੈਂ ਇੱਥੇ ਆਪਣਾ ਚੰਡੀਗੜ੍ਹ ਆ ਗਿਆ ਸੀਗਾ ਤੇ 98 ਚ I think second time election ਹੋਇਆ ਸੀ।
ਹੂੰ
98 I was president at Khalsa College.
ਜੀ।
ਮੈਂ ਆਪਦਾ ਜਿਹੜਾ ਪੋਲੀਟੀਕਲ ਕੈਰੀਅਰ BA first year ਦੇ ਵਿੱਚ ਮੈਂ ਇਲੈਕਸ਼ਨ ਲੜਿਆ ਸੀ ਤੇ ਮੈਂ ਜਿੱਤਿਆ ਸੀਗਾ ਤੇ ਮੇ headlines I C as a surprise winner of Khalsa College, because first year ਵਾਲੇ ਜਵਾਕ, ਉਦੋਂ ਜਵਾਕ ਹੁੰਦੇ ਨਾ ਜੀ, ਫਸਟ ਈਅਰ ਵਾਲਿਆਂ ਨੂੰ ਕੋਈ ਪੁੱਛਦਾ ਨਹੀਂ।
ਹੂੰ ਹੂੰ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਨੋ ਡਾਊਟ ਹਰ ਬੰਦੇ ਨੂੰ ਆਪਦਾ ਜਿਹੜਾ ਹੈਗਾ ਲੱਕ ਅਜ਼ਮਾਉਣਾ ਚਾਹੀਦਾ ਤੇ ਯੂਨੀਵਰਸਿਟੀ ਦੇ ਵਿੱਚ ਹਾਂ, ਰਾਦਰ ਲੜਾਈਆਂ ਲੜਨ ਨਾਲੋਂ ਪੋਲੀਟੀਕਲ ਲੜਾਈ ਲੜੋ।
ਹੂੰ ਹੂੰ
ਪੋਲੀਟੀਕਲ ਲੜਾਈ ਤੁਹਾਨੂੰ ਬਹੁਤ ਅੱਗੇ ਲਿਜਾ ਸਕਦੀ ਹੈ।
ਹੂੰ
ਦੇਖੋ, ਸਾਡੇ ਹੁਣ ਗੱਲ ਕਰੀਏ ਕਿ ਯੂਨੀਵਰਸਿਟੀਜ਼ ਦੇ ਵਿੱਚ ਪਨੀਰੀ ਤਿਆਰ ਹੁੰਦੀ ਹੈ, ਹਰ ਤਰ੍ਹਾਂ ਦੀ ਪਨੀਰੀ ਤਿਆਰ ਹੁੰਦੀ ਹੈ, ਪੋਲੀਟੀਕਲ ਵੀ ਹੁੰਦੀ ਹੈ, ਆਪਣਾ ਬਿਊਰੋਕਰੇਟਸ ਵਾਲੀ ਵੀ ਹੁੰਦੀ ਹੈ ਜੀ, ਬਿਜ਼ਨਸਮੈਨ ਵੀ ਹੁੰਦੇ ਆ ਜੀ, ਹਰ ਤਰ੍ਹਾਂ ਦੀ ਪਨੀਰੀ ਤਿਆਰ ਹੁੰਦੀ ਹੈ ਯੂਨੀਵਰਸਿਟੀ ਦੇ ਵਿੱਚ।
ਬਿਲਕੁਲ ਬਿਲਕੁਲ। ਬਿਲਕੁਲ। ਹੂੰ
ਤੇ ਮੈਂ ਅੱਗੇ ਉਹੀ ਗੱਲ ਕਰਕੇ, there should be, I mean, ਕੁਛ ਨਾ ਕੁਛ ਸੈਮੀਨਾਰਸ ਜਿਹੜੇ ਹੈਗੇ ਆ ਉਹ ਆਰਗੇਨਾਈਜ਼ ਕਰਨੇ ਚਾਹੀਦੇ ਆ ਐਜ਼ ਏ ਯੂਥ ਨੂੰ ਮੋਟੀਵੇਟ ਕਰਨ ਲਈ ਵੀ ਪੋਲੀਟੀਕਲੀ ਐਕਟਿਵ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ
ਪੋਲੀਟਿਕਸ ਇੱਕ ਮੇਨ ਰੀੜ੍ਹ ਦੀ ਹੱਡੀ ਹੁੰਦਾ ਹੈ ਕਿਸੇ ਵੀ ਨੇਸ਼ਨ ਦੀ,
ਬਿਲਕੁਲ। ਹੂੰ
ਮੇਨ ਪਾਵਰ ਹੁੰਦੀ ਹੈ। ਸੋ ਇਸ ਕਰਕੇ ਉਸ ਜਗ੍ਹਾ 'ਤੇ ਜਿਵੇਂ ਕੋਈ ਪਾਰਲੀਮੈਂਟ ਹੈ, ਜੇ ਪਾਰਲੀਮੈਂਟ ਤੱਕ ਪਹੁੰਚਣ ਲਈ you have to start day one ਤੋਂ, ਆਪਦਾ ਯੂਨੀਵਰਸਿਟੀ ਦੇ ਟਾਈਮ ਤੋਂ ਯੂਥ ਦੇ ਸ਼ੁਰੂ ਕਰਕੇ ਤੇ ਉੱਥੇ ਤਾਈਂ ਜਾਊਗਾ ਤਾਂ ਫਿਰ ਹੀ ਕਾਮਯਾਬ ਹੋ ਸਕਦਾ।
ਬਿਲਕੁਲ। ਪਰ ਜਿਵੇਂ ਜਿਵੇਂ ਵੋਟ ਪਰਸੈਂਟੇਜ ਘਟਦਾ ਜਾਂਦਾ ਯੂਨੀਵਰਸਿਟੀ ਦੇ ਵਿੱਚ ਹੀ, ਪਿਛਲੇ ਸਮਿਆਂ ਨਾਲੋਂ ਹੁਣ ਤੱਕ ਦੇਖਿਆ ਜਾਵੇ, ਉਸ ਤੋਂ ਤਾਂ ਸਿੱਧੇ ਤੌਰ 'ਤੇ ਇਹ ਅੰਦਾਜ਼ੇ ਲਗਾਏ ਜਾ ਸਕਦੇ ਆ ਕਿ ਸਟੂਡੈਂਟ ਪੋਲੀਟਿਕਸ ਦੇ ਵਿੱਚ ਇੰਟਰਸਟ ਨਹੀਂ ਰੱਖ ਰਹੇ। ਸਟੂਡੈਂਟਾਂ ਦਾ ਸਿੱਧੇ ਤੌਰ 'ਤੇ ਟਾਰਗੇਟ ਹੈ ਜਾਂ ਤਾਂ ਪੜ੍ਹ ਲਿਖ ਕੇ ਘਰੇ ਜਾਓ ਜਾਂ ਪੜ੍ਹ ਲਿਖ ਕੇ ਨੌਕਰੀ ਲੱਗੋ ਤੇ ਇੱਥੋਂ ਤੁਰਦੇ ਬਣੀਏ। ਪੋਲੀਟਿਕਸ ਦੇ ਵਿੱਚ ਆਪਾਂ ਐਂਟਰੀ ਨਹੀਂ ਕਰਨੀ, ਬਹੁਤ ਘੱਟ ਗਏ ਆ ਹੁਣ ਇਸ ਸਮੇਂ।
ਦੇਖੋ ਜੀ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਵੀ ਪੋਲੀਟੀਕਲ ਸਿਸਟਮ ਥੋੜ੍ਹਾ ਜਿਹਾ ਗੰਦਲਾ ਜ਼ਿਆਦਾ ਗਿਆ।
ਹੂੰ
ਯੂਥ ਨੂੰ ਜਾਂ ਨਵੇਂ ਬੰਦੇ ਨੂੰ ਇਹ ਲੱਗਦਾ ਵੀ ਇੰਪ੍ਰੈਸ਼ਨ ਗਲਤ ਪੈ ਗਿਆ, ਕ੍ਰਿਟਿਸਿਜ਼ਮ, ਇੱਕ ਦੂਜੇ 'ਤੇ ਚਿੱਕੜ ਸਿੱਟਣਾ, ਅੱਜ ਦੀ ਜਿਹੜੀ ਪੋਲੀਟਿਕਸ ਹੈ ਉਸ ਨੂੰ ਭੰਡਦਾ।
ਹੂੰ ਹੂੰ ਬਿਲਕੁਲ, ਉਸ ਨੂੰ ਭੰਡਤਾ, ਉਸ ਨੇ ਉਸ ਨੂੰ ਭੰਡਤਾ।
ਕਿਸੇ ਬੰਦੇ ਨੇ ਅੱਜ ਦੀ ਡੇਟ ਦੇ ਵਿੱਚ, ਮੈਂ ਕਹੂੰਗਾ, ਕਿਸੇ ਪੋਲੀਟੀਸ਼ਨ ਨੇ, ਕਿਸੇ ਵੱਡੇ ਲੀਡਰ ਨੇ, ਕਿਸੇ ਨੇ ਡਿਵੈਲਪਮੈਂਟ ਦੀ ਗੱਲ ਕੀਤੀ ਹੈ?
ਹੂੰ
ਕਿਸੇ ਨੇ ਪਾਪੂਲੇਸ਼ਨ ਦੇ ਉੱਤੇ ਗੱਲ ਕੀਤੀ ਹੈ? ਕਿਸੇ ਨੇ ਪੋਲਿਊਸ਼ਨ ਦੇ ਉੱਤੇ ਗੱਲ ਕੀਤੀ ਹੈ? ਗਲੋਬਲ ਵਾਰਮਿੰਗ ਦੇ ਉੱਤੇ ਗੱਲ ਕੀਤੀ ਹੈ?
ਹੂੰ
ਮੁੱਦੇ ਬਾਈ ਜੀ ਬਹੁਤ ਹੈ ਗੱਲਾਂ ਕਰਨਾ, ਸਹੀ ਮੁੱਦਿਆਂ ਤੋਂ ਧਿਆਨ ਭਟਕਾ ਕੇ ਇੱਕ ਦੂਜੇ ਦੇ ਉੱਤੇ ਉਹਨੇ ਉਹ ਨਹੀਂ ਕੀਤਾ, ਤੁਸੀਂ ਇਹ ਦੱਸੋ ਮੈਂ ਕੀ ਕੀਤਾ, ਉਹਨੇ ਉਹ ਨਹੀਂ ਕੀਤਾ, ਆਪਦੀ ਉਪਲਬਧੀ ਜਾਂ ਅਸੀਂ ਕੀ ਕਰਨਾ ਹੈ।
ਸਹੀ ਮੁੱਦਿਆਂ ਤੋਂ ਧਿਆਨ ਭਟਕਾ ਦਿੱਤਾ ਜਾਂਦਾ। ਹੂੰ ਆਪਣੀ ਉਪਲਬਧੀ ਗਿਣਾਓ ਸਿੱਧੇ ਤੌਰ 'ਤੇ। ਹੂੰ ਹੂੰ
ਕਿਸੇ ਪੋਲੀਟੀਸ਼ਨ ਜਾਂ ਮੈਂ ਕਿਸੇ ਵੀ ਲੀਡਰ ਨੇ ਕੋਈ ਵਿਜ਼ਨਰੀ ਗੱਲ ਕੀਤੀ ਅੱਜ ਤਾਈਂ? ਨਹੀਂ।
ਹੂੰ
ਸੋ ਇਹਨਾਂ ਚੀਜ਼ਾਂ ਕਰਕੇ ਜਿਹੜਾ ਯੂਥ ਦਾ ਇੰਟਰਸਟ ਹੈ ਜਿਹੜਾ ਯੂਥ ਦਾ, ਉਹ ਭਟਕ ਰਿਹਾ, ਦੂਰ ਜਾ ਰਿਹਾ ਪੋਲੀਟਿਕਸ ਤੋਂ। ਪਰ ਮੈਂ ਫੇਰ ਕਹੂੰਗਾ, ਮੈਂ ਸਾਰੇ ਯੂਥ ਨੂੰ ਇਹ ਰਿਕੁਐਸਟ ਕਰੂੰਗਾ ਵੀ ਤਕੜਾ ਹੋ ਕੇ ਲੜਾਈ ਲੜਨ ਅਤੇ ਪੋਲੀਟਿਕਸ ਦੇ ਵਿੱਚ ਆਉਣ ਅਤੇ ਜਿਹੜੀਆਂ ਇਹ ਉੱਚ ਕੁਰਸੀਆਂ, ਜਿਹੜੀਆਂ ਵੱਡੀਆਂ ਕੁਰਸੀਆਂ, ਉਹਨਾਂ 'ਤੇ ਵਿਰਾਜਮਾਨ ਹੋਣ, ਤਕੜੇ ਹੋ ਕੇ ਬੈਠਣ, ਆਉਣ ਵਾਲੇ ਸਮੇਂ 'ਚ।
ਹੂੰ ਕਿੰਨੇ ਪਰਸੈਂਟ ਰਾਖਵਾਂਕਰਨ ਚਾਹੀਦਾ ਸਿੱਧੇ ਤੌਰ 'ਤੇ ਦੇਖਿਆ ਜਾਵੇ, ਕਿਉਂਕਿ ਮਹਿਲਾਵਾਂ ਦੀ ਵੀ ਗੱਲ ਆਉਂਦੀ ਹੈ ਕਿ ਜੀ ਮਹਿਲਾਵਾਂ ਵੀ ਬਰਾਬਰ ਦੀਆਂ ਭਾਗੀਦਾਰ ਹੋਣੀਆਂ ਚਾਹੀਦੀਆਂ ਪੋਲੀਟਿਕਸ ਦੇ ਵਿੱਚ। ਯੂਥ ਆ ਗਿਆ, ਚਲੋ ਪੁਰਾਣੇ ਖੁੰਡ ਵੀ ਚਾਹੀਦੇ ਨੇ, ਇਹ ਨਹੀਂ ਹੋ ਸਕਦਾ ਕਿ ਪੁਰਾਣੇ ਖੁੰਡਾਂ ਨੂੰ ਇੱਕ ਪਾਸੇ ਕਰ ਦਿੱਤੋ, ਉਹਨਾਂ ਦਾ ਵੀ ਕੁਝ ਪਰਸੈਂਟ ਚਾਹੀਦਾ।
ਆਹ ਠੀਕ ਹੈ।
ਕੀ ਲੱਗਦਾ ਕਿ ਇਸ ਨੂੰ ਕਿਹੜੇ ਫਾਰਮੂਲੇ ਦੇ ਤੌਰ 'ਤੇ ਮਾਪਿਆ ਜਾਵੇ ਜੀ, ਕਿ 33-33% ਕਰ ਦਿੱਤਾ ਜਾਵੇ ਕਿ ਜੀ 33% ਯੂਥ ਚਾਹੀਦਾ, 33% ਮਹਿਲਾਵਾਂ ਚਾਹੀਦੀਆਂ, 33% ਪੁਰਾਣੇ ਚਾਹੀਦੇ, ਜਾਂ ਕੋਈ ਹੋਰ ਫਾਰਮੂਲਾ ਚਾਹੀਦਾ ਇਸ ਲਈ?
ਦੇਖੋ ਜੀ, ਮੇਰੀ ਸੋਚ ਇਹ ਹੈ ਵੀ ਸਾਰੇ ਫਾਰਮੂਲੇ ਫੇਲ ਹੋ ਜਾਂਦੇ ਇਸ ਚੀਜ਼ 'ਚ। ਫਾਰਮੂਲਾ ਇੱਕੋ ਚਾਹੀਦਾ, ਸੱਚਾਈ ਦਾ ਫਾਰਮੂਲਾ।
ਬਿਲਕੁਲ।
ਜਿਹੜਾ ਡਿਜ਼ਰਵ ਕਰਦਾ ਉਹਨੂੰ ਦਿਓ।
ਹੂੰ
ਇਹ ਨਾ ਹੋਵੇ ਵੀ ਇਹਨੂੰ ਇੱਥੇ ਇਹਨੂੰ ਦੇਣੀ ਹੈ, ਉੱਥੇ ਉਹਨੂੰ ਦੇਣੀ ਹੈ। It shouldn't be like this. It should be he deserved this seat ਜਾਂ ਇਹ ਚੀਜ਼ ਇਸ ਕੁਰਸੀ ਡਿਜ਼ਰਵ ਕਰਦਾ, ਇਹਨੂੰ ਦਿਓ।
ਹੂੰ ਹੂੰ
ਆਪੇ ਜਿਹੜਾ ਮਿਹਨਤ ਕਰੂਗਾ ਆਪੇ ਅੱਗੇ ਆ ਜਾਊਗਾ।
ਹੂੰ ਬਿਲਕੁਲ, ਮਿਹਨਤ ਚੱਲਦੀ ਰਹੇ।
ਸਭ ਤੋਂ ਮੇਨ ਫਾਰਮੂਲਾ ਸੱਚਾਈ ਦਾ ਬਾਈ ਜੀ, ਟਰੁੱਥ ਦਾ।
ਹੂੰ ਹੂੰ ਅਜੇਪਾਲ ਮਿੱਡੂਖੇੜਾ ਜਦੋਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਹੁੰਦੇ ਸੀਗੇ, ਉਸ ਸਮੇਂ ਦੀ ਸਟੂਡੈਂਟ ਪੋਲੀਟਿਕਸ, ਅੱਜ ਵੀ ਤੁਸੀਂ ਯੂਨੀਵਰਸਿਟੀ ਜਾਂਦੇ ਹੋਵੋਗੇ, ਅੱਜ ਵੀ ਤੁਸੀਂ ਸਟੂਡੈਂਟ ਪੋਲੀਟਿਕਸ ਦੇ ਵਿੱਚ ਤਾਂ ਹਿੱਸਾ ਲੈਂਦੇ ਹੀ ਹੋ, ਚਾਹੇ ਪੁਰਾਣੇ ਕਿ ਇੱਕ ਉਮੀਦਵਾਰ ਦੇ ਤੌਰ 'ਤੇ, ਪ੍ਰਧਾਨ ਦੇ ਤੌਰ 'ਤੇ ਜਾਂਦੇ ਹੋ, ਫਰਕ ਕੀ ਦਿਖਾਈ ਦਿੰਦਾ ਉਸ ਟਾਈਮ ਦੀ ਤੇ ਅੱਜ ਦੀ ਟਾਈਮ 'ਚ?
ਦੇਖੋ ਜੀ, ਉਦੋਂ ਦੀ ਪੋਲੀਟਿਕਸ ਅਤੇ ਅੱਜ ਦੀ ਪੋਲੀਟਿਕਸ, ਸਮੇਂ-ਸਮੇਂ ਨਾਲ ਪੋਲੀਟੀਕਲ ਸਿਸਟਮ ਬਦਲਦੇ ਰਹਿੰਦੇ ਆ।
ਹੂੰ
ਸਾਡੇ ਟਾਈਮ ਹੋਰ ਤਰੀਕੇ ਸੀ ਪੋਲੀਟਿਕਸ ਦੇ ਯੂਥ ਦੇ ਵਿੱਚ, ਮੈਂ ਕਹਾਂ ਅੱਜ ਦੀ ਡੇਟ ਜਿਹੜਾ ਯੂਥ ਹੈ ਉਹ ਹੋਰ ਤਰ੍ਹਾਂ ਨਾਲ ਪੋਲੀਟੀਕਲ ਸਿਸਟਮ ਦੇ ਵਿੱਚ ਵਿਚਰਦਾ।
ਹੂੰ ਜੀ।
ਸੋ ਸਮੇਂ-ਸਮੇਂ ਨਾਲ ਇਹ ਚੀਜ਼ ਬਦਲਦੀ ਰਹਿੰਦੀ ਹੈ। ਸਾਡੇ ਵਾਰੀ ਥੋੜ੍ਹਾ ਜਿਹਾ ਸਲੋ ਸੀ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਜਿਹੜੀ ਵੀ ਚੀਜ਼ ਆਪਾਂ ਕਰਦੇ ਹਾਂ ਅਤੇ ਵਿਦਇਨ ਦਾ ਆਈ ਮੀਨ ਸਕਿੰਟਾਂ ਦੇ ਵਿੱਚ ਚੀਜ਼ਾਂ ਸਪਰੈਡ ਹੁੰਦੀਆਂ।
ਹੂੰ ਸਕਿੰਟਾਂ ਦੇ ਵਿੱਚ।
ਸੋ I think ਅੱਜ ਦੀ ਡੇਟ 'ਚ it's more easy. ਜਿਵੇਂ ਆਪਾਂ ਬੈਠੇ ਹਾਂ ਹੁਣ ਅੱਜ ਆਪਾਂ ਗੱਲ ਕਰਾਂਗੇ ਅਤੇ ਸ਼ਾਮ ਤਾਈਂ ਤੁਹਾਡੀ ਰੀਚ ਹੀ ਮੈਨੂੰ ਲੱਗਦਾ ਬਹੁਤ ਹੈ ਅਤੇ ਤੁਹਾਡੀ ਰੀਚ ਦੇ ਬਥੇਰੇ ਥਾਵਾਂ 'ਤੇ ਗੱਲਾਂ ਪਹੁੰਚ ਜਾਣੀਆਂ।
ਹੂੰ ਉਸ ਟਾਈਮ ਤਾਂ ਮੈਨੂੰ ਬਿਲਕੁਲ।
ਉਹਨਾਂ ਸਮਿਆਂ 'ਚ ਇਹ ਚੀਜ਼ ਹੈ ਨਹੀਂ ਸੀ।
ਉਹਨਾਂ ਟਾਈਮਾਂ 'ਚ ਮੈਨੂੰ ਲੱਗਦਾ ਇੱਕ ਸਿਸਟਮ ਇਹ ਵੀ ਚੱਲਦਾ ਸੀ ਕਿ ਪੋਸਟਰ ਉਹਦੇ ਲਾ ਤੇ, ਉਹਦੇ ਪਾੜ ਤੇ, ਉਹ ਲੜਾਈਆਂ ਵੀ ਬਹੁਤ ਚੱਲਦੀਆਂ ਸੀ ਉਸ ਟਾਈਮ 'ਤੇ।
ਬਿਲਕੁਲ ਜੀ, ਹਾਂ ਬਿਲਕੁਲ ਇਹ ਹੁੰਦਾ ਸੀਗਾ।
ਹੂੰ
ਪੋਸਟਰ ਲੱਗਿਆਂ ਤੋਂ ਰੌਲੇ ਪੈ ਜਾਣੇ, ਬਥੇਰੀਆਂ ਲੜਾਈਆਂ ਹੋਣੀਆਂ ਯੂਨੀਵਰਸਿਟੀਜ਼ ਦੇ ਵਿੱਚ ਅਤੇ ਬੜਾ ਡਿਫਰੈਂਟ ਟਾਈਪ। ਉਦੋਂ ਮੇਨ ਸਭ ਤੋਂ ਵੱਡੀ ਮੈਂ ਗੱਲ ਕਰਾਂ, ਉਦੋਂ ਇੱਕ ਨਾ ਸਪੀਚ, ਓਰੇਸ਼ਨ, ਓਰੇਟਰ ਜਿਹੜਾ ਬੰਦਾ ਬੋਲਦਾ ਸੀਗਾ, ਸਪੀਚਾਂ ਦਿੰਦਾ ਸੀਗਾ।
ਹੂੰ
ਅੱਜ ਦੀ ਡੇਟ 'ਤੇ ਆਪਾਂ ਰਿਕਾਰਡ ਕਰਕੇ ਅਤੇ ਆਪਾਂ ਪਾਤੀ ਹੈ ਵੀਡੀਓ, It's different.
ਬਿਲਕੁਲ। ਹੂੰ
ਪਰ ਉਹਨਾਂ ਟਾਈਮਾਂ 'ਚ ਇਹ ਹੈ ਨਹੀਂ ਸੀ। ਉਹਨਾਂ ਟਾਈਮਾਂ 'ਚ you have to face the public, ਅੱਗੇ ਖੜ੍ਹ ਕੇ ਬੋਲਣਾ ਪੈਂਦਾ ਸੀਗਾ।
ਹੂੰ
ਸੋ ਟੋਟਲੀ ਡਿਫਰੈਂਟ ਸੀਗਾ ਉਦੋਂ ਦਾ ਅਤੇ ਅੱਜ ਦਾ ਮਾਹੌਲ। ਅੱਜ ਥੋੜ੍ਹਾ ਜਿਹਾ ਹੋਰ ਤਰ੍ਹਾਂ ਨਾਲ ਪੋਲੀਟਿਕਸ ਕੀਤੀ ਜਾਂਦੀ ਹੈ।
ਹੂੰ ਤੁਹਾਡੀ ਉਸ ਸਮੇਂ ਦੀ ਕੋਈ ਯਾਦ ਹੈ ਕਿ ਚੋਣ ਚੂਣ ਲੜਨ ਗਏ ਹੋਵੋ, ਅੱਗੇ ਵਿਰੋਧ ਹੋ ਗਿਆ ਹੋਵੇ, ਲੜਾਈ ਹੋ ਗਈ ਹੋਵੇ, ਕਿਉਂਕਿ ਸਟੂਡੈਂਟ ਪੋਲੀਟਿਕਸ ਦੇ ਵਿੱਚ ਚੱਲਦਾ ਸੀ ਇਹ ਸਭ ਕੁਝ?
ਦੇਖੋ ਜੀ, ਮੈਂ ਹਮੇਸ਼ਾ ਲੜਾਈ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿੰਦਾ ਸੀਗਾ।
ਅੱਛਾ ਜੀ।
ਹਾਂ, ਪਰ ਹਾਂ, ਠੀਕ ਹੈ, ਹੋ ਜਾਂਦੀਆਂ ਸੀ, ਆਪਦੇ ਭਰਾਵਾਂ ਨਾਲ ਸਾਰਿਆਂ ਨਾਲ ਜਾਣਾ ਆਉਣਾ ਤਾਂ ਪੈਂਦਾ ਹੀ ਸੀ।
ਕਿਉਂਕਿ ਉਹ ਉਮਰ ਹੀ ਉਹੋ ਜਿਹੀ ਸੀਗੀ।
ਉਹੋ ਜਿਹੀ ਸੀ, ਹਾਂ, ਭਰਾਵਾਂ ਨਾਲ ਆਉਣਾ ਜਾਣਾ ਪੈਂਦਾ ਸੀ।
ਹੂੰ
ਬਟ ਸਾਡਾ ਕੋਈ ਦਿਲ ਵਾਲਾ ਇਹ ਨਹੀਂ ਸੀਗਾ ਵੀ ਦਿਲੋਂ ਕਿਸੇ ਨੂੰ ਹੇਟਰੇਟ ਹੋਵੇ ਜਾਂ ਵੀ ਹੇਟ ਕਰਦੇ ਹੋਈਏ ਵੀ ਇਹ ਬੰਦਾ ਐਂ ਨਹੀਂ।
ਹੂੰ
ਠੀਕ ਹੈ, ਸਰਕਮਸਟੈਂਸ਼ੀਅਲ ਹੁੰਦਾ ਸੀਗਾ, ਕਦੇ ਲੜ ਵੀ ਪੈਂਦੇ ਸੀਗੇ ਅਤੇ ਕਦੇ ਕੀ ਹੈ ਵੀ ਜੱਫੀਆਂ ਵੀ ਪੈ ਜਾਂਦੀਆਂ ਸੀਗੀਆਂ।
ਹੂੰ ਹੂੰ
ਸੋ ਉਹ ਉਸ ਟਾਈਮ ਦੀ ਮੈਂ ਇੱਕ ਹੋਰ ਗੱਲ ਤੁਹਾਨੂੰ ਬ੍ਰਦਰ ਸਾਂਝੀ ਕਰਨਾ ਚਾਹੂੰਗਾ। ਉਸ ਟਾਈਮ ਦੀ ਜਿਹੜੀ I mean university the politics ਸੀ ਨਾ, it was totally different ਅੱਜ ਨਾਲੋਂ। ਉਦੋਂ ਇੱਕ ਨਾ university, it was like a family.
ਹੂੰ
ਜਿਹੜੀ ਯੂਨੀਵਰਸਿਟੀ ਦੀ ਚਾਰ ਦੀਵਾਰੀ ਸੀ ਨਾ, ਅਤੇ ਚਾਰ ਦੀਵਾਰੀ ਦੇ ਵਿੱਚ ਜਿੰਨੇ ਵੀ ਸਟੂਡੈਂਟਸ ਹੁੰਦੇ ਸੀ, ਸਭ ਤਕਰੀਬਨ ਤਕਰੀਬਨ ਇੱਕ ਦੂਜੇ ਨੂੰ ਜਾਣਦੇ ਸੀ ਐਂਡ ਵੈਰੀ ਰਿਸਪੈਕਟਫੁਲੀ ਕੋਈ ਵੀ ਕਾਰਜ ਕਰਨਾ, ਕੋਈ ਵੀ ਐਕਟ ਕਰਨਾ, ਬੜੇ ਇਕੱਠੇ ਹੋ ਕੇ ਅਤੇ ਬੜਾ ਰਿਸਪੈਕਟਫੁਲੀ ਉਹਨੂੰ ਅੰਜਾਮ ਦੇਣਾ।
ਇਕੱਠੇ ਹੋ ਕੇ ਕਰਨਾ। ਹੂੰ
So it was not like, I mean, today's system ਵੀ ਜ਼ਿਆਦਾ ਹੀ ਕਰਾਊਡਡ ਹੋਇਆ ਪਿਆ ਸਿਸਟਮ, ਉਵੇਂ ਚੱਲੀ, ਉਵੇਂ ਨਹੀਂ ਸੀ। ਉਦੋਂ ਦੀ ਪੋਲੀਟਿਕਸ ਅਤੇ ਅੱਜ ਦੀ ਪੋਲੀਟਿਕਸ ਦਾ ਬਹੁਤ ਫਰਕ ਸੀ।
ਹੂੰ ਉਸ ਟਾਈਮ ਦੇ ਤੁਹਾਡੇ ਚਾਹੇ ਇਲੈਕਸ਼ਨ ਲੜਨ ਵਾਲੇ ਸਾਥੀ ਹੋਣ ਜਾਂ ਕਿਸੇ ਦੇ ਉਸ ਸਮੇਂ ਦੇ ਸਾਥੀ, ਅੱਜ ਦੀ ਪੋਲੀਟਿਕਸ ਦੇ ਵਿੱਚ ਕਿੱਥੇ ਕੁ ਬੈਠੇ ਕੋਈ ਦੋਸਤ ਮਿੱਤਰ ਜਿਹੜੇ ਅੱਜ ਵੀ ਹੋਣ ਉਹ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੇਰਾ ਯਾਰਾਨਾ ਕੋਈ ਐ ਨਹੀਂ ਗਾ। ਮੇਰੇ ਜਿੰਨੇ ਦੋਸਤ ਆ ਪੁਰਾਣੇ ਉਦੋਂ ਦੇ, ਕੰਟੀਨਿਊਸਲੀ ਅਸੀਂ ਅੱਜ ਵੀ ਵਰਤਦੇ ਹਾਂ। 20 20, 25 25, 30 30 ਸਾਲ ਹੋ ਗਏ।
ਹੂੰ
ਮੈਨੂੰ ਲੱਗਦਾ ਮੇਰੀ 45 ਕੁ ਸਾਲ ਉਮਰ ਹੈ ਜੀ, 44 45 ਸਾਲ, ਉਹਦੇ 'ਚੋਂ ਮੈਂ 20 25 ਸਾਲ ਆਪਦੇ ਯਾਰ ਮਿੱਤਰਾਂ ਨਾਲ, ਬੇਲੀਆਂ ਨਾਲ, ਭਰਾਵਾਂ ਨਾਲ ਕੱਢੇ ਆ।
ਹੂੰ
ਆਈ ਮੀਨ 25 ਸਾਲ ਤੋਂ ਵੀ ਵੱਧ।
ਹੂੰ
ਸੋ ਸਾਰਿਆਂ ਨਾਲ ਮੈਂ ਐਜ਼ it is ਵਰਤਦਾ।
ਅੱਜ ਵੀ, ਅੱਜ ਉਹ ਵੱਖ-ਵੱਖ ਪਾਰਟੀਆਂ 'ਚ ਬੈਠੇ ਹੋਣ।
ਹਾਂ, ਵੱਖ-ਵੱਖ ਪਾਰਟੀਆਂ 'ਚ ਬੈਠੇ ਆ ਜੀ ਅਤੇ ਬੜੇ ਚੰਗੇ ਅਹੁਦਿਆਂ 'ਤੇ ਬੈਠੇ ਆ।
ਹੂੰ
ਕਈ ਪੋਲੀਟੀਕਲੀ ਬੜੇ ਸਾਊਂਡ ਹੋਏ ਬੈਠੇ ਆ, ਕਈ ਬਿਊਰੋਕ੍ਰੇਸੀ ਦੇ ਵਿੱਚ ਬੜੇ।
ਹੂੰ ਕਿਹੜੇ ਕਿਹੜੇ, ਪੰਜ ਕੁ ਜਾਣੇ ਦੇ ਨਾਮ ਦੱਸ ਦਿਓ।
ਚਲੋ ਜੀ, ਐ ਨਾ ਜੇ ਇਹੋ ਜਿਹੇ ਚੀਜ਼ 'ਚ ਪੈ ਗਏ ਨਾ, ਜੇ ਇੱਕ ਦਾ ਨਾਂ ਲਿਆ ਤਾਂ ਦੂਜੇ ਨੇ ਨਾਰਾਜ਼ ਹੋ ਜਾਣਾ। ਸਾਰੇ ਸਤਿਕਾਰਯੋਗ ਭਰਾ ਹੈ, ਸਾਰੇ ਹੀ ਅੱਜ ਦੀ ਡੇਟ 'ਚ ਬੜੀਆਂ ਚੰਗੀਆਂ ਪੋਜੀਸ਼ਨਾਂ 'ਤੇ ਹੈ, ਚੰਗੇ ਥਾਵਾਂ 'ਤੇ ਬੈਠੇ ਹੈ।
ਹੂੰ ਚਲੋ ਮੈਂ ਉਹ ਪੁੱਛ ਲੈਂਦਾ ਕਿ ਤੇ ਚਲੋ ਤੁਸੀਂ ਉਹ ਨਹੀਂ ਦੱਸਿਆ, ਮੈਂ ਪਾਰਟੀ ਦੇ ਨਾਮ ਤੋਂ ਪੁੱਛ ਲੈਂਦਾ।
ਉਹ ਜੀ ਪਤਾ ਜੀ, ਬਥੇਰੇ ਪਾਰਟੀ ਸਾਰੇ ਹੈ ਜੀ।
ਆਮ ਆਦਮੀ ਪਾਰਟੀ 'ਚ ਕੌਣ ਹੈ ਇਸ ਟਾਈਮ ਤੇ?
ਆਮ ਆਦਮੀ ਪਾਰਟੀ 'ਚ ਵੀ ਹੈ ਜੀ, ਕਾਂਗਰਸ 'ਚ ਵੀ ਹੈਗੇ ਜੀ, ਅਕਾਲੀ ਦਲ 'ਚ ਵੀ ਹੈਗੇ ਹੈ।
ਹੂੰ ਹੂੰ
ਮਤਲਬ ਕਹਿ ਸਕਦੇ ਹਾਂ ਵੀ ਹਰ ਪਾਰਟੀ ਦੇ ਵਿੱਚ ਬੰਦੇ ਆਪਣੇ ਜਿਹੜੇ ਮੇਰੇ ਨਾਲ ਦੇ, ਮੇਰੇ ਫਰੈਂਡ ਸਰਕਲ ਹੈ ਜਿਹੜਾ, ਉਹ ਚੰਗੇ ਉਸ ਦੇ ਉੱਤੇ ਲੈਵਲ ਦੇ ਉੱਤੇ ਬੈਠੇ।
ਹੂੰ ਇੱਕ ਮਨਕੀਰਤ ਔਲਖ ਹੋਰਾਂ ਦਾ ਨਾਮ ਆਉਂਦਾ, ਮਾਲਵਿੰਦਰ ਕੰਗ ਹੋਰਾਂ ਦਾ ਨਾਮ ਆਉਂਦਾ, ਸਾਰੇ ਸਾਥੀ ਸੀਗੇ।
ਹਾਂਜੀ, ਇਹ ਵੀ ਮਲਵਿੰਦਰ ਵੀ ਸਾਡੇ ਨਾਲ ਉਦੋਂ ਸਾਡੇ ਟਾਈਮ ਹੀ ਸੀਗਾ।
ਹੂੰ
ਮਤਲਬ ਕਿ ਤਕਰੀਬਨ ਅਸੀਂ ਸਾਰੇ ਉਸੇ ਟਾਈਮ ਦੇ ਹੈਗੇ ਹਾਂ। ਅੱਜ ਦੀ ਡੇਟ 'ਚ ਜੇ ਆਪਾਂ ਆਖੀਏ ਹੋਰ ਉੱਪਰ ਚਲੇ ਜਾਈਏ, ਜਿਹੜੇ ਪਾਰਟੀ ਦੇ ਪ੍ਰਧਾਨ ਵੀ ਹੈ ਕਈਆਂ ਦੇ, ਕਈ ਕੁਛ ਹੋਰ ਵੀ ਹੈ, ਉਹ ਵੀ ਸਾਡੇ ਟਾਈਮ ਸਾਡੇ ਨਾਲ ਹੀ ਜਿਹੜਾ ਸਫ਼ਰ ਸੀ, ਜਿਹੜਾ ਆਈ ਮੀਨ ਸਟੂਡੈਂਟ ਲਾਈਫ ਸੀ, ਉਹ ਇਕੱਠੇ ਅਸੀਂ ਤਕਰੀਬਨ ਕੱਢੀ ਇਸ ਬਹੁਤਾ।
ਹੂੰ ਚਲੋ ਮੋਹਾਲੀ ਦਾ ਜ਼ਿਕਰ ਕਰ ਲੈਂਦੇ ਹਾਂ। ਮੋਹਾਲੀ ਦੇ ਵਿੱਚ ਤੁਸੀਂ ਇੱਕ ਕਾਫੀ ਲੰਬੇ ਸਮੇਂ ਤੋਂ ਐਕਟਿਵ ਹੋ, ਵਿੱਕੀ ਵੀ ਐਕਟਿਵ ਸੀਗੇ ਬਹੁਤ ਜ਼ਿਆਦਾ ਮੋਹਾਲੀ ਦੇ ਵਿੱਚ। ਮੋਹਾਲੀ ਦੇ ਵਿੱਚ ਸਮੱਸਿਆਵਾਂ ਕੀ ਨੇ ਅਤੇ ਉਹਨਾਂ ਸਮੱਸਿਆਵਾਂ ਦਾ ਹੱਲ ਕੀ ਹੈ ਮੋਹਾਲੀ ਦੇ ਵਿੱਚ? ਕਿਉਂਕਿ ਮੋਹਾਲੀ ਸੂਬੇ ਦੀ ਰਾਜਧਾਨੀ ਦੇ ਬਿਲਕੁਲ ਨਾਲ ਜੁੜ ਚੁੱਕਿਆ ਹੈ, ਡਿਵੈਲਪਮੈਂਟ ਹੋ ਰਹੀ ਹੈ, ਪਰ ਫਿਰ ਵੀ ਦਿੱਕਤਾਂ ਬਹੁਤ ਨੇ।
ਦੇਖੋ ਜੀ, ਮੈਂ ਮੋਹਾਲੀ ਦੀ ਗੱਲ ਕਰਾਂ ਤਾਂ ਮੋਹਾਲੀ ਇੱਕ ਮੈਟਰੋਪੋਲੀਟਨ ਸਿਟੀ ਅੱਜ ਦੀ ਡੇਟ 'ਚ।
ਹੂੰ
ਅਸੀਂ ਪਹਿਲਾਂ ਵੀ ਕਈ, ਅੱਜ ਤੋਂ 10 ਸਾਲ ਪਹਿਲਾਂ ਗੱਲਾਂ ਹੋਰ ਸੀ, ਅੱਜ ਦੀ ਡੇਟ 'ਚ ਇਹ ਇੱਕ ਮਤਲਬ ਕਿ ਬੜਾ ਸਪਰੈਡ ਹੋਈ ਵੀ ਅਤੇ ਜਗ੍ਹਾ ਜਗ੍ਹਾ ਤੋਂ ਉੱਤੋਂ ਜਿਹੜੇ ਹੈਗੇ ਆ, ਆਈ ਮੀਨ ਜਿਹੜੀ ਪਬਲਿਕ ਹੈ, ਜਿਹੜੇ ਵੋਟਰ ਹੈ, ਆਏ ਵੇ ਹੈ ਇੱਥੇ।
ਹੂੰ
ਬਾਹਰੋਂ ਪੰਜਾਬ ਦੇ ਵੋਟਰ ਵੀ ਹੈਗੇ ਆ ਜੀ, ਹਿਮਾਚਲ ਦੇ ਵੋਟਰ ਵੀ ਹੈਗੇ ਆ ਜੀ। ਜਿਹੜੀ ਮਤਲਬ ਕਿ ਮੋਹਾਲੀ ਦੀ ਡੈਮੋਗ੍ਰਾਫੀ ਦਾ ਹੈਗੀ ਹੈ ਨਾ ਜੀ, ਉਹ ਟੋਟਲੀ ਡਿਫਰੈਂਟ ਹੈ ਦੂਜੀਆਂ ਕਨਸਟੀਟਿਊਂਸੀ ਨਾਲੋਂ।
ਹੂੰ
ਇੱਥੇ ਲੋਕ ਬੜੇ ਪੜ੍ਹੇ ਲਿਖੇ ਕਹਿ ਸਕਦੇ ਆ, ਵੈਲ ਐਜੂਕੇਟਡ, ਵੈਲ ਬਿਹੇਵਡ ਵਾਲੇ ਬੰਦੇ ਆ। ਇੱਕ ਹੋਰ ਤਰ੍ਹਾਂ ਦਾ ਮਤਲਬ ਕਿ ਮਾਹੌਲ ਹੈ ਮੋਹਾਲੀ।
ਹੂੰ
ਮੋਹਾਲੀ ਦੇ ਵਿੱਚ ਦਿੱਕਤਾਂ ਬੜੀਆਂ ਮਤਲਬ ਕਿ ਲੈ ਕੇ, ਜਿਵੇਂ ਕਿ ਮੇਜਰ ਇਹਦੇ ਜਿਹੜੇ ਰੋਡ ਇਨਫਰਾਸਟਰਕਚਰ ਹੈ ਜਾਂ ਹੋਰ ਕਈ ਚੀਜ਼ਾਂ ਹੈ, ਜਿਵੇਂ ਛੋਟੇ ਛੋਟੇ ਕੰਮ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਡੰਪ ਦਾ ਜਿਹੜਾ ਮੇਨ ਹੈ, ਜਿਵੇਂ ਹੁਣ ਆਪਣੇ 71 ਸੈਕਟਰ 'ਚ ਆਪਾਂ ਇੱਥੇ ਦੇਖੀਏ ਜੀ, ਬੜਾ ਬੁਰਾ ਹਾਲ ਹੈ ਜੀ।
ਹੂੰ
ਆਪਾਂ ਨਿਕਲਦੇ ਹਾਂ, ਡੰਪਿੰਗ ਦਾ ਬੜਾ ਕੂੜੇ ਦੀ ਜਿਹੜੀ ਹੈਗੀ ਹੈ ਜਿਹੜੀ ਲਿਫਟਿੰਗ ਲੁਫਟਿੰਗ ਦੀਆਂ ਬੜੀਆਂ ਦਿੱਕਤਾਂ ਆਉਂਦੀਆਂ।
ਹੂੰ
ਮੋਹਾਲੀ ਦੇ ਮੇਜਰ ਕਈ ਜਿਹੜੇ ਕੰਮ ਹੈਗੇ ਆ, ਉਹ ਪੈਂਡਿੰਗ ਪਏ ਆ ਹਜੇ ਵੀ।
ਹੂੰ
ਪਰ ਮੈਂ ਇੱਕ ਹੀ ਗੱਲ ਕਹਿਣਾ ਚਾਹੂੰਗਾ, ਮੋਹਾਲੀ ਦੇ ਜਿਹੜਾ ਜਦੋਂ ਅਕਾਲੀ ਦਲ ਦੀ ਸਰਕਾਰ ਵੇਲੇ ਮੋਹਾਲੀ ਦੀ ਜਿਹੜੀ ਡਿਵੈਲਪਮੈਂਟ ਹੋਈ ਸੀ, ਅੱਜ ਵੀ ਮਤਲਬ ਕਿ ਲੋਕ ਉਸ ਚੀਜ਼ ਨੂੰ ਯਾਦ ਕਰ ਰਹੇ ਆ, ਯਾਦ ਕਰਦੇ ਆ ਵੀ ਇੰਨੀ ਜ਼ਿਆਦਾ ਉਸ ਟਾਈਮ ਦੇ ਵਿੱਚ ਡਿਵੈਲਪਮੈਂਟ ਹੋਈ ਸੀਗੀ।
ਹੂੰ ਹੂੰ
ਜੇ ਆਪਾਂ ਮੋਹਾਲੀ ਏਰੀਏ ਦੇ ਵਿੱਚ ਕਾਲਜਸ ਦਾ ਲਾ ਲਓ, ਮੋਹਾਲੀ ਏਰੀਏ ਦੇ ਵਿੱਚ ਹੋਸਪਿਟਲਸ ਲਾ ਲਓ, ਮੋਹਾਲੀ ਏਰੀਏ ਦੇ ਵਿੱਚ ਹੋਰ ਵੀ ਆਪਾਂ ਏਅਰਪੋਰਟ ਵਾਲਾ ਲਾ ਲਈਏ ਅਤੇ ਕਮਿਊਨਿਟੀ ਸੈਂਟਰਸ ਲਾ ਲਈਏ, ਕੰਮ ਬਣੀਓ ਕੋਈ ਕਮੀ ਨਹੀਂ ਰਹੀ ਕਿਸੇ ਟਾਈਮ we.
ਹੂੰ ਬਿਲਕੁਲ। ਹੂੰ ਹੂੰ
ਬਟ ਅੱਜ ਦੀ ਡੇਟ 'ਚ ਮੋਹਾਲੀ ਦੇ ਜਿਹੜੇ ਮੇਜਰ ਇਸ਼ੂਜ਼ ਹੈ, ਉਹ ਕਾਫੀ ਹੈ।
ਹੂੰ ਤੁਹਾਡੇ ਕੋਲ ਪਲਾਨ ਹੈ ਇਹਨਾਂ ਮੁਸ਼ਕਲਾਂ ਦਾ ਹੱਲ ਕਰਨ ਦਾ?
ਪਾਣੀ ਦੀ ਸਮੱਸਿਆ ਹੈ ਇੱਥੇ ਜੀ। ਬਿਲਕੁਲ ਜੀ, ਜੇ ਤੁਸੀਂ ਗਰਾਊਂਡ 'ਤੇ ਜਾ ਕੇ ਕੰਮ ਕਰੋਗੇ, ਜਿਹੜੀਆਂ ਮੁਸ਼ਕਲਾਵਾਂ ਦਾ ਹੱਲ ਤਾਂ ਆਪੇ ਨਿਕਲ ਆਉਂਦਾ, but you have to be on the ground.
ਹੂੰ ਹੂੰ ਉਹ ਸਿਸਟਮ 'ਚ ਆਉਣਾ ਪੈਣਾ।
ਸਿਸਟਮ ਦੇ ਵਿੱਚ ਆਉਣਾ ਪੈਣਾ ਉਸ ਚੀਜ਼ ਨੂੰ।
ਹੂੰ
ਅੱਜ ਵੀ, ਅੱਜ ਦੀ ਵੀ ਮੈਂ ਕਹੂੰਗਾ ਵੀ ਜਿਹੜੇ ਅੱਜ ਦੀ ਡੇਟ 'ਚ ਵੀ ਪੋਲੀਟੀਸ਼ਨ ਹੈਗੇ, ਜਿਹੜੇ ਆਪਣੇ ਜਿਹੜੇ ਲੀਡ ਕਰ ਰਹੇ ਆ ਇਸ ਹਲਕੇ ਨੂੰ ਇਸ ਟਾਈਮ, ਉਹਨਾਂ ਨੂੰ ਚਾਹੀਦਾ ਵੀ ਅੱਛੀ ਤਰ੍ਹਾਂ ਨਾਲ ਥੋੜ੍ਹਾ ਗਰਾਊਂਡ ਦੇ ਉੱਤੇ ਆਉਣ, ਗਰਾਊਂਡ 'ਚ ਸਮੱਸਿਆਵਾਂ ਜਿਹੜੀਆਂ ਸੈਕਟਰ ਟੂ ਸੈਕਟਰ ਸਮੱਸਿਆਵਾਂ ਨਾ, ਉਹਨਾਂ 'ਤੇ ਥੋੜ੍ਹਾ ਜਿਹਾ ਫੋਕਸ ਰੱਖਣ।
ਹੂੰ ਹੂੰ ਚਲੋ, ਮੋਹਾਲੀ ਦਾ ਜ਼ਿਕਰ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਨਾਲ ਜੁੜੇ ਹੋਏ ਹੋ, ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਲੱਗ ਰਿਹਾ? ਕਿਉਂਕਿ ਸੁਖਬੀਰ ਸਿੰਘ ਬਾਦਲ ਦੁਬਾਰਾ ਤੋਂ ਪ੍ਰਧਾਨ ਬਣ ਗਏ, ਪਰ ਬਾਗੀ ਧੜਾ ਵੀ ਜਿਹੜਾ ਲਗਾਤਾਰ ਹਾਵੀ ਹੁੰਦਾ ਹੋਇਆ ਨਜ਼ਰ ਆ ਰਿਹਾ। ਉਹ ਵੀ ਭਰਤੀ ਦੱਸ ਰਹੇ ਨੇ ਕਿ ਲੱਖਾਂ ਦੇ ਵਿੱਚ ਸਾਡੀ ਭਰਤੀ ਹੋ ਚੁੱਕੀ ਹੈ, ਅਕਾਲੀ ਦਲ ਨੇ ਆਪਣੇ ਡੈਲੀਗੇਟ ਚੁਣ ਕੇ ਪ੍ਰਧਾਨ ਚੁਣ ਲਿਆ। ਲੱਗਦਾ ਕਿ ਜੇਕਰ ਆਪਸੀ ਖਿੱਚੋਤਾਣ ਹੀ ਚੱਲਦੀ ਰਹੀ ਤਾਂ ਪਾਰਟੀ ਅੱਗੇ ਨਹੀਂ ਵਧ ਪਾਏਗੀ?
ਦੇਖੋ ਜੀ, ਮੈਂ ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਆਪਸ ਜਿਹੜੀ ਖਿੱਚਾਤਾਣੀ ਹੈ, ਇਹ ਖਤਮ ਹੋਣੀ ਚਾਹੀਦੀ ਹੈ।
ਹੂੰ
ਕਿਸੇ ਹੱਦ 'ਤੇ ਜਾ ਕੇ ਇਹ ਜਿਹੜਾ ਬਾਗੀ ਧੜਾ ਹੈ, ਇਸ ਨੂੰ ਮੈਂ ਇਹ ਚਾਹੂੰਗਾ ਵੀ ਅੱਜ ਦੀ ਡੇਟ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਅਨਾਉਂਸ ਕਰ ਦਿੱਤਾ ਗਿਆ।
ਹੂੰ
ਉਹ ਗੱਲ ਇਹ ਹੈ ਵੀ ਇਹ ਜਿਹੜਾ ਬਾਗੀ ਧੜੇ ਨੂੰ ਵੀ ਇਸ ਚੀਜ਼ ਨੂੰ ਐਕਸੈਪਟ ਕਰ ਲੈਣਾ ਚਾਹੀਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਆ ਹੁਣ, ਅਤੇ ਇਹਨਾਂ ਨੂੰ ਮੇਰੇ ਹਿਸਾਬ 'ਚ ਇਕਜੁੱਟ ਹੋ ਕੇ ਅਤੇ ਚੱਲਣਾ ਚਾਹੀਦਾ।
ਹੂੰ ਹੂੰ ਕਿਉਂਕਿ ਆਪਸੀ ਖਿੱਚੋਤਾਣ 'ਚ ਤੀਸਰਾ ਬੰਦਾ ਫਾਇਦਾ ਲੈ ਜਾਂਦਾ ਹੁੰਦਾ।
ਦੇਖੋ ਜੀ, ਲੋਕਾਂ ਦੀ divide and rule the policy ਅੱਜ ਦੀ ਨਹੀਂ, ਪਿਛਲੇ ਕਾਫੀ ਸਮੇਂ ਤੋਂ ਹੈ। ਆਈ ਮੀਨ, ਮੈਂ ਕਹਿ ਸਕਦੇ ਹਾਂ ਵੀ ਹਜ਼ਾਰਾਂ ਸਾਲਾਂ ਤੋਂ divide and rule the policy ਚੱਲਦੀ ਹੈ ਅਤੇ ਉਸ ਪਾਲਿਸੀ ਨੂੰ ਸਮਝਣਾ ਚਾਹੀਦਾ ਵੀ ਜਿਹੜੀਆਂ ਬਾਹਰਲੀਆਂ ਤਾਕਤਾਂ ਹੈ, ਆਊਟ ਆਫ the party ਜਿਹੜੇ ਲੋਕ ਹੈ, ਉਹ ਇਸ ਚੀਜ਼ ਨੂੰ ਬੜਾਵਾ ਦਿੰਦੇ ਆ ਅਤੇ ਉਹਨਾਂ ਦੀਆਂ ਗੱਲਾਂ ਸੁਣਨ ਨਾਲੋਂ ਆਪਾਂ ਆਪਦੀ ਪੰਥ ਦੇ ਉੱਤੇ ਅਤੇ ਆਪਦੀ ਪਾਰਟੀ ਦੇ ਉੱਤੇ ਫੋਕਸ ਕਰੀਏ, ਕਿਉਂਕਿ ਪਾਰਟੀ ਨੂੰ ਬਚਾਉਣਾ ਅੱਜ ਦੀ ਡੇਟ ਸਭ ਤੋਂ ਜ਼ਰੂਰੀ ਹੈ। ਜੇ ਪਾਰਟੀ ਬਚੂਗੀ ਤਾਂ ਆਪਾਂ ਬਚਾਂਗੇ, ਬਸ।
ਮੇਰੇ ਆਖਰੀ ਸਵਾਲ ਹੋਣਗੇ ਵਿੱਕੀ ਮਿੱਡੂਖੇੜਾ ਤੇ ਸਮਾਪਤੀ ਕਰਾਂਗੇ ਪੋਡਕਾਸਟ ਦੀ। ਵਿੱਕੀ ਮਿੱਡੂਖੇੜਾ ਦੇ ਕਤਲ ਨੂੰ ਲੈ ਕੇ ਇਨਸਾਫ ਕਿੱਥੋਂ ਤੱਕ ਪਹੁੰਚਿਆ?
ਦੇਖੋ ਜੀ, ਮੈਂ ਪਹਿਲਾਂ ਵੀ ਕਾਫੀ ਇੰਟਰਵਿਊ 'ਚ ਇਹ ਕਹਿ ਚੁੱਕਿਆ ਵੀ it was the first step ਇਨਸਾਫ ਦਾ। ਹਜੇ ਇਨਸਾਫ ਲੈਣ ਵਾਲਾ ਬਾਕੀ ਹੈ। ਇਸ ਇਨਸਾਫ ਲਈ ਮੈਂ ਲੜਦਾ ਰਹੂੰਗਾ ਟਿਲ the and ਅਤੇ ਇਹਨਾਂ ਨੂੰ ਆਪਦੇ ਅੰਜਾਮ ਤਾਈਂ ਪਹੁੰਚ ਕਰਾਊਂਗਾ ਐਟ ਐਨੀ ਕਾਸਟ। ਮੈਨੂੰ ਕੁਛ ਵੀ ਕਰਨਾ ਪਵੇ ਅਤੇ ਮੈਂ ਇਸ ਕੇਸ ਨੂੰ ਟਿਲ the and ਲੜੂੰਗਾ।
ਇਸ ਨੂੰ ਹਾਈ ਕੋਰਟ ਦੇ ਵੀ ਮੂਵ ਹੋਏ?
ਬਿਲਕੁਲ ਜੀ, ਮੈਂ ਹਾਈ ਕੋਰਟ 'ਚ ਇਹਨਾਂ ਦੇ ਅਗੇਂਸਟ ਜਿਹੜੀ ਇਹਨਾਂ ਦੇ ਐਕੁਇਟਲ ਦੇ ਅਗੇਂਸਟ ਅਪੀਲ ਪਾਈ ਹੈ ਅਤੇ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਦੁਬਾਰਾ ਫੇਰ ਜੱਜ ਸਾਹਿਬ ਜਿਹੜੇ ਆਨਰੇਬਲ ਸਾਡੇ ਹੈਗੇ ਆ ਉੱਥੋਂ ਦੇ, ਉਹ ਸੁਣਨਗੇ ਇਸ ਕੇਸ ਨੂੰ ਦੁਬਾਰਾ, ਮੈਟਰ ਨੂੰ, ਅਤੇ ਉਹਦੇ 'ਤੇ ਜੋ ਸਹੀ ਹੋਇਆ, ਜੋ ਕਮੀਆਂ ਪੇਸ਼ੀਆਂ ਰਹੀਆਂ, ਉਹਨਾਂ ਨੂੰ ਪੂਰੀਆਂ ਕਰਕੇ ਅਤੇ ਇਸ ਨੂੰ ਕੇਸ ਨੂੰ ਅੱਗੇ ਚਲਾਇਆ ਜਾਊਗਾ।
ਤੁਹਾਨੂੰ ਖਤਰਾ ਕਿੰਨਾ ਕੁ ਹੈ? ਕਿਉਂਕਿ ਇੱਕ ਫੋਰਸ ਤੁਹਾਡੇ ਨਾਲ ਚੱਲਦੀ ਹੈ, ਉਹ ਵਿੱਕੀ ਮਿੱਡੂਖੇੜਾ ਕਤਲ ਤੋਂ ਬਾਅਦ ਇੱਕ ਖਤਰਾ ਜਿਹੜਾ ਪਰਿਵਾਰ 'ਤੇ ਮੰਡਰਾਉਣ ਲੱਗ ਗਿਆ, ਤੁਹਾਨੂੰ ਖਤਰਾ ਕਿੰਨਾ ਕੁ ਹੈ?
ਦੇਖੋ ਜੀ, ਮੇਰੇ ਖਤਰੇ ਦੀ ਗੱਲ ਆਖੀ, ਖਤਰਾ ਤਾਂ ਰਹਿੰਦਾ ਹੀ ਹੈ ਹਮੇਸ਼ਾ ਹੀ, ਕਿਉਂਕਿ ਜਿਹੜੇ ਬੰਦਿਆਂ ਨੇ ਇਸ ਚੀਜ਼ ਨੂੰ ਅੰਜਾਮ ਦਿੱਤਾ ਉਹ ਬੰਦੇ ਹਜੇ ਵੀ ਫਰਾਰ ਹੈ।
ਬਿਲਕੁਲ।
ਚਾਰ ਬੰਦਿਆਂ ਦੇ ਵਿੱਚੋਂ ਜਿਹੜਾ, ਚਾਰ ਸ਼ੂਟਰਾਂ ਦੇ ਵਿੱਚੋਂ ਮੈਂ ਕਹੂੰਗਾ ਇੱਕ ਬੰਦਾ ਮਿਸਿੰਗ ਹੈ ਜਿਹੜਾ ਹਜੇ ਤੱਕ ਅਨਆਇਡੈਂਟੀਫਾਈਡ ਹੈ। ਉਹ ਇਹ ਵੀ ਹੋ ਸਕਦਾ ਹੈ ਵੀ ਮੇਰੇ ਕਿਤੇ ਇੱਥੇ ਸੈਕਟਰ ਦੇ ਕੋਲ ਹੀ ਘੁੰਮਦਾ ਫਿਰਦਾ ਹੋਵੇ, ਕੱਲ੍ਹ ਨੂੰ ਮੈਨੂੰ ਹਿੱਟ ਕਰ ਜੇ।
ਬਿਲਕੁਲ।
ਮੇਨ ਜਿਹੜਾ ਮੈਂ ਕਹਿੰਦਾ ਲੌਜਿਸਟਿਕ ਪ੍ਰੋਵਾਈਡਰ ਜਾਂ ਜਿਹੜੇ ਬੰਦੇ ਨੇ ਰੱਖਿਆ, ਜਿਹੜਾ ਮੈਂ ਪਹਿਲਾਂ ਵੀ ਨਾਂ ਲੈਂਦਾ ਹੁੰਦਾ, ਸ਼ਗਨਪ੍ਰੀਤ, ਉਹ ਬੰਦਾ ਵੀ ਹਜੇ ਤਾਈਂ ਫਰਾਰ ਹੈ।
ਸ਼ਗਨਪ੍ਰੀਤ। ਹੂੰ
ਉਹ ਜੇ ਵਿੱਕੀ ਦਾ ਨੁਕਸਾਨ ਕਰ ਸਕਦਾ ਹੈ ਤੇ ਕੱਲ੍ਹ ਨੂੰ ਮੇਰਾ ਵੀ ਕਰ ਸਕਦਾ ਹੈ, ਕਰਨ ਦੀ ਕੋਸ਼ਿਸ਼ ਕਰ ਸਕਦਾ, ਕਹਿਣ ਤੋਂ ਭਾਵ ਹੈ ਬੋਲਦੇ ਆਬਵੀਅਸਲੀ ਜੀ, ਮੈਂ ਹੀ ਲੜ ਰਿਹਾ ਆਪਣਾ ਕੇਸ।
ਹੂੰ ਹੂੰ ਕਿ ਬੋਲਦੇ ਆ, ਮੈਂ ਸਾਡੇ ਖਿਲਾਫ ਬੋਲਦੇ ਆ। ਹੂੰ
ਮੈਂ ਉਹਦੇ ਜੇ ਉਹਨੂੰ ਵਾਪਸ ਲਿਆਉਣ ਵਾਸਤੇ ਮੈਂ ਜੋ ਵੀ ਲੀਗਲ ਆਪਣੀ ਹੈਗਾ ਐਫਰਟਸ, ਉਹ ਮੈਂ ਕਰਦਾ।
ਹੂੰ
ਮੈਂ ਆਪਣੇ ਆਸਟ੍ਰੇਲੀਅਨ ਕਮਿਸ਼ਨ ਨੂੰ ਵੀ ਲਿਖਦਾ, ਮੈਂ ਆਪਣੇ ਇੰਡੀਅਨ ਕਮਿਸ਼ਨ ਨੂੰ ਵੀ ਲਿਖਦਾ, ਹਰ ਤਰ੍ਹਾਂ ਦਾ ਮੈਂ ਐਫਰਟ ਕਰ ਰਿਹਾ। ਸੋ ਉਸ ਨੂੰ ਇਹ ਪਤਾ ਵੀ ਇਹ ਕਦੇ ਨਾ ਕਦੇ ਮੈਨੂੰ ਵਾਪਸ ਇੰਡੀਆ ਘੜੀਸ ਕੇ ਲਿਜਾਣਗੇ ਅਤੇ ਡੈਫੀਨੇਟਲੀ ਇਸ ਚੀਜ਼ਾਂ ਦਾ ਲੈ ਕੇ ਵੀ ਜੇ ਉਹਨਾਂ ਨੂੰ ਵਿੱਕੀ ਨੂੰ ਹਿੱਟ ਕਰ ਸਕਦੇ ਤਾਂ ਮੈਨੂੰ ਤਾਂ ਕਰ ਹੀ ਸਕਦੇ।
ਹੂੰ ਹੂੰ ਅਜੇ ਜੀ, ਇੱਕ ਸਵਾਲ ਹੁੰਦਾ ਕਿ ਅੱਜ ਕੱਲ੍ਹ ਜਿਵੇਂ ਉਹ ਸ਼ੂਟਰ ਆਏ ਸਨ, ਉਸ ਤੋਂ ਬਾਅਦ ਕਈ ਇੰਸਟਾਗ੍ਰਾਮ 'ਤੇ ਵੀਡੀਓ ਵੀ ਆਉਂਦੀਆਂ ਨੇ ਕੋਈ ਨੌਜਵਾਨ 20-20 ਸਾਲ ਦੇ ਉਮਰ ਦੇ ਮੁੰਡੇ ਖੁੰਡੇ, ਜਿਨ੍ਹਾਂ ਦੇ ਹਜੇ ਦਾੜ੍ਹੀ ਮੁੱਛ ਵੀ ਨਹੀਂ ਆਈ ਹੁੰਦੀ, ਉਹ ਵੈਪਨ ਲਈ ਫਿਰਦੇ ਨੇ, ਤੇਜ਼ਧਾਰ ਹਥਿਆਰ ਲਈ ਫਿਰਦੇ ਨੇ। ਲੱਗਦਾ ਨਹੀਂ ਕਿ ਪੰਜਾਬ ਇਹ ਕਿੱਧਰ ਨੂੰ ਜਾ ਰਹੀ ਹੈ ਪੀੜ੍ਹੀ, ਜਿੱਥੇ ਭਗਤ ਸਿੰਘ ਹੋਰਾਂ ਦਾ ਪੰਜਾਬ ਤੇ ਇਹ ਕਿੱਧਰ ਨੂੰ ਜਾ ਰਿਹਾ ਸਿਸਟਮ?
ਦੇਖੋ ਜੀ, ਵੈਪਨ ਇੱਕ ਇਹੋ ਜਿਹੀ ਚੀਜ਼ ਹੈ, ਜੇ ਤਾਂ ਸਹੀ ਪਾਸੇ ਨੂੰ ਚੱਕੀਏ, ਸਹੀ ਕਾਜ਼ ਕਰਕੇ, ਤੇ ਇਹ ਹੈਲਪਫੁਲ ਵੀ ਹੋ ਸਕਦਾ।
ਹੂੰ
ਜੇ ਗਲਤ ਮਨਸ਼ਾ ਨਾਲ ਇਹਨੂੰ ਚੱਕਾਂਗੇ ਤੇ ਇਹ ਨੁਕਸਾਨਦੇਹ ਵੀ ਬਹੁਤ ਹੈ।
ਹੂੰ
ਤੇ ਮੈਂ ਹਰ ਇੱਕ ਨੂੰ ਇੱਕ ਰਿਕੁਐਸਟ ਕਰਦਾ, ਹਰ ਬੰਦੇ ਨੂੰ ਕਹਿੰਦਾ, ਵੈਪਨ ਰੱਖਣਾ ਕੋਈ ਗਲਤ ਗੱਲ ਨਹੀਂ ਗੀ, ਵੈਪਨ ਰੱਖੋ, ਪਰ ਭਗਤ ਸਿੰਘ ਵਾਲੀ ਸੋਚ ਦੇ ਨਾਲ ਵੈਪਨ ਰੱਖੋ।
ਹੂੰ ਬਿਲਕੁਲ।
ਡਿਫੈਂਸ ਵਾਸਤੇ ਵੈਪਨ ਰੱਖੋ। ਮੈਂ ਰੱਖਦਾ ਜੀ, ਮੈਂ ਉਹਦੇ ਡਿਫੈਂਸ ਲਈ ਰੱਖਦਾ।
ਹੂੰ ਜੀ।
ਖੁਦਾ ਨਾ ਖਾਸਤਾ ਮੈਂ ਕਦੇ ਕੋਈ ਇਹੋ ਜਿਹੀ ਗੱਲ ਹੋ ਜੇ, ਇਹ ਦੁਬਾਰੇ ਜਿਹੜੇ ਗੂਨਜ਼ ਆ ਇਹ ਦੁਬਾਰਾ ਮੈਨੂੰ ਹਿੱਟ ਕਰਨ ਦੀ ਕੋਸ਼ਿਸ਼ ਕਰਨ, ਤੇ ਮੈਂ ਆਪਦੇ ਡਿਫੈਂਸ ਲਈ ਵੈਪਨ ਮੈਨੂੰ ਕੱਢਣਾ ਪੈਣਾ ਤੇ ਚਲਾਉਣਾ ਵੀ ਪੈਣਾ ਤੇ ਮੈਨੂੰ ਰੱਖਣਾ ਪੈਂਦਾ।
ਹੂੰ ਹੂੰ ਤੁਸੀਂ ਆਪਦੀ ਡਿਫੈਂਸ ਕਰ ਸਕਦੇ। ਹੂੰ ਬਿਲਕੁਲ।
ਸੋ ਇਹ ਮਜਬੂਰੀ, ਹਾਂ, ਇਸ ਚੀਜ਼ ਨੂੰ ਗਲੋਰੀਫਾਈ ਨਾ ਕਰੋ।
ਹੂੰ
ਜਿਹੜੀ ਗੱਲ ਹੈ, ਗਲੋਰੀਫਾਈ ਕਰਨਾ ਗਲਤ ਹੈ। ਤੇ ਮੈਂ ਯੂਥ ਨੂੰ ਹੀ ਰਿਕੁਐਸਟ ਕਰਦਾ ਵੀ ਠੀਕ ਹੈ ਬ੍ਰਦਰ, ਇਹ ਗਲੋਰੀਫਾਈ ਕਰਦੇ ਅੱਜ ਤੁਹਾਨੂੰ ਚੰਗੇ ਲੱਗਦੇ ਆ, ਪਰ ਜਦੋਂ ਤੁਹਾਨੂੰ ਮਜਬੂਰੀ 'ਚ ਇਹ ਚੱਕਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਵੀ ਇਹਦਾ ਭਾਰ ਕਿੰਨਾ ਕੁ ਹੈ ਵੈਪਨ ਦਾ, ਕਿਉਂਕਿ ਮਜਬੂਰੀ 'ਚ 24 ਘੰਟੇ ਚੱਕਣਾ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਹੂੰ ਹੂੰ
ਸੋ ਇਸ ਕਰਕੇ ਮੈਂ ਸਾਰੇ ਯੂਥ ਨੂੰ ਇਹੀ ਰਿਕੁਐਸਟ ਕਰਦਾ ਵੀ ਠੀਕ ਹੈ, ਚੱਕਣਾ ਤਾਂ ਚੱਕੋ ਭਗਤ ਸਿੰਘ ਦੀ ਸੋਚ ਨਾਲ, ਐਵੇਂ ਵੈਪਨ ਨੂੰ ਨਾ ਚੱਕੋ।
ਬਿਲਕੁਲ। ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਅਜੇ ਬਾਈ ਜੀ ਮੀਡੀਆ ਦੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਖਾਸ ਤੌਰ ਤੇ ਅੱਜ ਦੇ ਇਸ ਸਾਡੇ Podcast ਦੇ ਵਿੱਚ ਅਜੇਪਾਲ ਸਿੰਘ ਮਿੱਡੂਖੇੜਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਨਾਲ ਵਿੱਕੀ ਮਿੱਡੂਖੇੜਾ ਹੋਰਾਂ ਦੀ ਫਾਊਂਡੇਸ਼ਨ ਨੂੰ ਲੈ ਕੇ, ਸਟੂਡੈਂਟ ਪੋਲਿਟਿਕਸ ਤੋਂ ਲੈ ਕੇ ਕਹਿ ਸਕਦੇ ਹਾਂ ਸਟੇਟ ਦੀ ਜਾਂ ਦੇਸ਼ ਦੀ ਪੋਲਿਟਿਕਸ ਦੇ ਵਿੱਚ ਕਿਸ ਤਰੀਕੇ ਐਂਟਰੀ ਹੋ ਸਕਦੀ ਹੈ, ਸਟੂਡੈਂਟ ਪੋਲਿਟਿਕਸ ਦੇ ਵਿੱਚ ਕਿੰਨਾ ਕੁ ਇੰਟਰਸਟ ਰੱਖਦੇ ਨੇ ਅਤੇ ਉਹਨਾਂ ਦਾ ਇੰਟਰਸਟ ਕਿਸ ਤਰੀਕੇ ਵਧਾਇਆ ਜਾ ਸਕਦਾ, ਉਸ ਸਭ ਨੂੰ ਲੈ ਕੇ ਗੱਲਬਾਤ ਕੀਤੀ। ਅਗਲੀ ਵਾਰ Podcast ਦੇ ਵਿੱਚ ਮਿਲਾਂਗੇ ਕਿਸੇ ਹੋਰ ਵਿਅਕਤੀ ਵਿਸ਼ੇਸ਼ ਦੇ ਨਾਲ ਅਤੇ ਕਰਾਂਗੇ ਉਹਨਾਂ ਦੇ ਜੀਵਨ ਅਤੇ ਉਹਨਾਂ ਦੇ ਸੰਬੰਧਿਤ ਕੰਮਾਂ ਨੂੰ ਲੈ ਕੇ ਗੱਲਬਾਤ।